ਇੱਕ ਬੱਚੇ ਨੂੰ ਫੁੱਟਪਾਥ ਤੇ ਇੱਕ ਦੁੱਧ ਦੀ ਬੋਤਲ ਦੇ ਸਹਾਰੇ ਛੱਡ ਕੇ ਮਾਂ-ਬਾਪ ਚਲੇ ਗਏ। ਵੇਖ ਰਹੇ ਹੋ ਕਿ ਬੱਚਾ ਖਿਡੌਣਿਆਂ ਦੇ ਨਾਲ ਖੇਡ ਰਿਹਾ, ਉਹ ਆਪਣੇ ਘਰ ਨਹੀਂ, ਪ੍ਰਭ ਆਸਰਾ ਹੁਣ ਉਸ ਦਾ ਘਰ ਹੈ।
ਤੇ ਹਨੇਰੇ ਵਿੱਚ ਮਤਲਬ ਕੁਝ ਵੀ ਨਾ ਦੇਖੇ, ਉਹਦੇ ਮੋਬਾਈਲ ਦੀਆਂ ਲਾਈਟਾਂ ਸੀ, ਮੋਬਾਈਲ ਦੀ ਲਾਈਟ ਜੀ ਬਾਲ ਕੇ ਦੇਖਿਆ, ਇੰਨੇ ਤਰਸਯੋਗ ਹਾਲਤ ਦੇ ਵਿੱਚ ਬੱਚਾ ਪਿਆ, ਇੰਨਾ ਛੋਟਾ ਜਿਹਾ ਬੱਚਾ, ਔਰ ਕਿਹੋ ਜਿਹੀ ਹਾਲਾਤ 'ਚ। ਥੋੜ੍ਹਾ ਜਿਹਾ ਵੀ ਇੱਧਰ ਨੂੰ ਕਿਤੇ ਕਰਵਟ ਲੈ ਲਈ ਤਾਂ ਹਾਈਵੇ ਚੱਲਦਾ, ਉੱਥੇ ਕਿੰਨੀਆਂ ਮਤਲਬ ਵਾਹੀਕਲ ਚੱਲਦੇ ਹੈਗੇ ਆ, ਕੁਛ ਵੀ ਹੋ ਸਕਦਾ ਸੀ। ਔਰਤ ਦੇ ਪੇਟ ਚੋਂ ਜੰਮ ਕੇ ਉਹਨੂੰ ਹੀ ਬੋਝ ਸਮਝਣਾ, ਪਹਿਲੀ ਗੱਲ ਤਾਂ ਆਹੀ ਨਹੀਂ ਮੈਨੂੰ ਪਤਾ ਲੱਗਦਾ ਵੀ ਸਾਡਾ ਮੈਂਟਲ ਹੈਲਥ ਜਿਹੜੀ ਹੈਗੀ ਉਹ ਕਿੱਥੇ ਪਹੁੰਚ ਗਈ ਹੈ। ਬੱਚੇ ਦੀ ਹਾਲਤ ਦੇਖੀ, ਫਿਜ਼ੀਕਲੀ ਕੋਈ ਪ੍ਰੋਬਲਮ ਨਹੀਂ ਹੈ, ਤੇ ਉਹਨਾਂ ਨੇ ਬਾਕੀ ਕੁਝ ਟੈਸਟ ਦੱਸੇ ਵੀ ਇਸ ਦੇ ਵਿੱਚ ਕੋਈ ਗਰੋਥ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਹਿੰਦੇ ਸਾਨੂੰ ਲੱਗਦਾ ਹੈਗਾ ਵੀ ਥੋੜ੍ਹੀ ਜਿਹੀ ਮਤਲਬ ਡਿਲੇਡ ਹੈ। ਤੇ ਉਹਦੇ ਉੱਤੇ ਮਤਲਬ ਅੱਜ ਵੀ ਸਪੈਸ਼ਲਿਸਟਾਂ ਕੋਲ ਬੱਚਾ ਜਿਹੜਾ ਹੈਗਾ ਗਿਆ ਹੋਇਆ ਸੀ, ਅਜੇ ਹੁਣੇ ਮਤਲਬ ਥੋੜ੍ਹੀ ਦੇਰ ਪਹਿਲਾਂ ਹੀ ਆਇਆ ਹੈਗਾ।
ਜਿਹੜੀ ਇਹ ਤੁਸੀਂ ਤਸਵੀਰ ਵੇਖ ਰਹੇ ਹੋ, ਯਕੀਨਨ ਤੌਰ ਤੇ ਤੁਹਾਨੂੰ ਰਵਾ ਦੇਵੇਗੀ। ਇਨਸਾਨੀਅਤ ਸ਼ਰਮਸਾਰ ਹੋਈ ਆ, ਪਰ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਦੇ ਭਾਰ ਦੇ ਨਾਲ ਲੋਕਾਂ ਦੀ ਜ਼ਿੰਦਗੀ ਚੱਲਦੀ ਆ ਔਰ ਜਿਨ੍ਹਾਂ ਦੇ ਕਰਕੇ ਇੱਥੇ ਮਨੁੱਖਤਾ ਦੀ ਸੇਵਾ ਵੀ ਹੁੰਦੀ ਆ। ਪ੍ਰਭ ਆਸਰਾ ਪਹੁੰਚੇ ਹਾਂ ਉਸ ਤਸਵੀਰ ਤੋਂ ਬਾਅਦ ਜਿਹੜੀ ਦੇਰ ਰਾਤ ਸਭ ਨੇ ਸੋਸ਼ਲ ਮੀਡੀਆ ਤੇ ਵੇਖੀ, ਕਿਵੇਂ ਇੱਕ ਬੱਚੇ ਨੂੰ ਫੁੱਟਪਾਥ ਤੇ ਇੱਕ ਦੁੱਧ ਦੀ ਬੋਤਲ ਦੇ ਸਹਾਰੇ ਛੱਡ ਕੇ ਮਾਂ-ਬਾਪ ਚਲੇ ਗਏ। ਦੂਜੀ ਤਸਵੀਰ ਦੇ ਵਿੱਚ ਵੇਖ ਰਹੇ ਹੋ ਕਿ ਬੱਚਾ ਖਿਡੌਣਿਆਂ ਦੇ ਨਾਲ ਖੇਡ ਰਿਹਾ, ਉਹ ਆਪਣੇ ਘਰ ਨਹੀਂ, ਪ੍ਰਭ ਆਸਰਾ ਹੁਣ ਉਸ ਦਾ ਘਰ ਹੈ। ਬੱਚੇ ਦਾ ਇਲਾਜ ਚੱਲ ਰਿਹਾ। ਤਾਂ ਭਾਈ ਸਾਹਿਬ ਮੇਰੇ ਨਾਲ ਨੇ ਸ਼ਮਸ਼ੇਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ ਸਾਹਿਬ ਜੀ, ਤਸਵੀਰ ਰਾਤ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਸਾਡੇ ਤੱਕ ਵੀ ਪਹੁੰਚਦੀ ਆ। ਸਭ ਤੋਂ ਪਹਿਲਾਂ ਅਸੀਂ ਉਹ ਜਾਣਨਾ ਚਾਹੁੰਦੇ ਹਾਂ ਕਿ ਤੁਹਾਨੂੰ ਕਿਵੇਂ ਪਤਾ ਲੱਗਦਾ, ਬੱਚੇ ਦੀ ਜਾਣਕਾਰੀ ਕਿਵੇਂ ਮਿਲਦੀ ਹੈ, ਉਹ ਪੂਰਾ ਘਟਨਾਕ੍ਰਮ ਤੁਹਾਡੇ ਤੋਂ ਸੁਣਨਾ ਚਾਹੁੰਦੇ ਹਾਂ ਜੀ।
ਨੈਚੁਰਲੀ ਉਸ ਵੇਲੇ ਹਨੇਰੀ ਰਾਤ ਸੀ ਤੇ ਇੱਕ ਮੋਟਰਸਾਈਕਲ ਵਾਲਾ ਜਿਹੜਾ ਸੀ ਉਹ ਖਰੜ ਤੋਂ ਟੂਵਰਡਸ ਕੁਰਾਲੀ ਜਾ ਰਿਹਾ ਸੀ। ਸੜਕ ਦੇ ਹਾਈਵੇ ਦੇ ਨਾਲ ਨਾਲ ਇੱਕ ਨਾਲਾ ਬਣਿਆ ਹੋਇਆ, ਪ੍ਰਭ ਆਸਰਾ ਦੇ ਗੇਟ ਤੋਂ ਪਿੱਛੇ ਕਾਫੀ ਪਿੱਛੇ ਇੱਕ ਦਰਖਤ ਜਿਹਾ ਹੈਗਾ ਤੇ ਉਹਦੇ ਨੀਚੇ ਨਾਲੇ ਦੇ ਉੱਤੇ ਤੇ ਬੱਚੇ ਨੂੰ ਇਦਾਂ ਹੀ ਲਟਾਇਆ ਹੋਇਆ, ਨੀਚੇ ਕੋਈ ਕੱਪੜਾ ਨਹੀਂ, ਬਸ ਕੱਪੜਾ ਉਹੀ ਜਿਹੜਾ ਉਹਦੇ ਤਨ ਦੇ ਉੱਤੇ ਪਾਇਆ ਹੋਇਆ, ਤੇ ਬੱਚਾ ਰੋ ਰਿਹਾ ਸੀ ਉਸ ਵੇਲੇ।
ਤੇ ਉਹਨੂੰ ਇੱਕਦਮ ਜਿਹੜਾ ਬੱਚਾ ਰੋ ਰਿਹਾ ਸੀ, ਉਹਨੇ ਇੱਕਦਮ ਜਦੋਂ ਮੋਟਰਸਾਈਕਲ ਤੇ ਇੱਥੋਂ ਨਿਕਲਦੇ, ਥੋੜ੍ਹਾ ਜਿਹਾ ਸਲੋ ਕਰਕੇ ਨਿਕਲਦੇ ਆ ਪ੍ਰਭ ਆਸਰਾ ਦੇ ਅੱਗਿਓਂ, ਤੇ ਉਹਨੇ ਜਦੋਂ ਦੇਖਿਆ ਤੁਰੰਤ ਪ੍ਰਭ ਆਸਰਾ 'ਚ ਗੇਟ ਤੇ ਪਹੁੰਚਿਆ। ਇਨਫੋਰਮੇਸ਼ਨ ਮੇਰੇ ਕੋਲ ਪਹੁੰਚੀ, ਅਸੀਂ ਫਿਰ ਫਟਾਫਟ ਉੱਥੇ ਪਹੁੰਚੇ ਤੇ ਹਨੇਰੇ ਵਿੱਚ ਮਤਲਬ ਕੁਝ ਵੀ ਨਾ ਦੇਖੇ, ਉਹਦੇ ਮੋਬਾਈਲ ਦੀਆਂ ਲਾਈਟਾਂ ਸੀ, ਮੋਬਾਈਲ ਦੀ ਲਾਈਟ 'ਚ ਹੀ ਬਾਲ ਕੇ ਦੇਖਿਆ, ਇੰਨੇ ਤਰਸਯੋਗ ਹਾਲਤ ਦੇ ਵਿੱਚ ਬੱਚਾ ਪਿਆ, ਇੰਨਾ ਛੋਟਾ ਜਿਹਾ ਬੱਚਾ, ਔਰ ਕਿਹੋ ਜਿਹੀ ਹਾਲਾਤ 'ਚ, ਥੋੜ੍ਹਾ ਜਿਹਾ ਵੀ ਇੱਧਰ ਨੂੰ ਕਿਤੇ ਕਰਵਟ ਲੈ ਲਈ ਤਾਂ ਹਾਈਵੇ ਚੱਲਦਾ, ਉੱਥੇ ਕਿੰਨੀਆਂ ਮਤਲਬ ਵਾਹੀਕਲ ਚੱਲਦੇ ਹੈਗੇ ਆ, ਕੁਛ ਵੀ ਹੋ ਸਕਦਾ ਸੀ। ਉੱਥੇ ਡੌਗੀ ਫਿਰਦੇ ਆ ਤੇ ਉੱਥੇ ਮਤਲਬ ਕਿੰਨੇ ਤਰ੍ਹਾਂ ਦੇ ਜਾਨਵਰ, ਵਿਚਾਰੀਆਂ ਗਾਵਾਂ, ਹੋਰ ਕਿੰਨਾ ਕੁਛ ਫਿਰਦਾ ਹੈਗਾ, ਹੈ ਨਾ। ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਬੱਚਾ ਜਿਹੜਾ ਦੇਖਿਆ ਗਿਆ ਉਸ ਵੇਲੇ, ਜਿਸ ਵੇਲੇ ਇੱਕ ਨੌਜਵਾਨ ਨੇ ਉਹਦੀ ਆਵਾਜ਼ ਸੁਣੀ, ਸਾਨੂੰ ਪਤਾ ਲੱਗਿਆ, ਤੇ ਫਿਰ ਤੇ ਖਿਆਲਾਂ ਦਾ ਮਤਲਬ ਜਿਹੜਾ ਅੰਦਰੋਂ ਹੜ੍ਹ ਆ ਗਿਆ ਵੀ ਅਸੀਂ ਮਤਲਬ ਕਲਪਨਾ ਵੀ ਨਹੀਂ ਕਰ ਸਕਦੇ ਕਦੇ ਵੀ ਬੱਚੇ ਨੂੰ ਇਸ ਤਰੀਕੇ ਨਾਲ ਸੁੱਟਿਆ ਜਾ ਸਕਦਾ ਏ, ਇੱਕ ਨਾਲੇ ਦੇ ਉੱਤੇ ਸੁੱਟਿਆ ਜਾ ਸਕਦਾ ਏ।
ਆਮ ਤੌਰ ਤੇ ਬੱਚੀਆਂ ਨੂੰ ਸ- ਬਹੁਤ ਸਾਰੇ ਬੋਝ ਮੰਨ ਕੇ, ਵਿੱਤੀ ਬੋਝ ਜਾਂ ਹੋਰ ਚੀਜ਼ ਅ, ਕਰਕੇ ਸੁੱਟ ਦਿੰਦੇ ਨੇ, ਪਰ ਇੱਕ ਲੜਕੇ ਨੂੰ ਸੁੱਟ ਕੇ ਚਲੇ ਗਏ, ਇਹ ਹੈਰਾਨੀ ਦੀ ਗੱਲ ਸੀ ਤੁਹਾਡੇ ਲਈ?
ਐਕਚੁਅਲੀ ਜਿਹੜਾ ਸੁੱਟਣਾ ਹੁੰਦਾ ਨਾ, ਇਹ ਜਾਨਵਰ ਦੇ ਮੈਨੂੰ ਲੱਗਦਾ ਕਰੈਕਟਰ 'ਚ ਮੈਕਸੀਮਮ ਅਸੀਂ ਦੇਖੀਏ, ਪਸ਼ੂ ਪੰਛੀਆਂ ਦੇ ਉਹ ਉਹ ਤਾਂ ਜਾਨ ਤੱਕ ਦੇ ਦਿੰਦੇ ਆ ਮੈਕਸੀਮਮ ਅਸੀਂ ਦੇਖਦੇ ਹਾਂ ਨਾ। ਇਸ ਧਰਤੀ ਤੇ ਜਿਹੜੇ ਆਰਗੈਨਿਜ਼ਮ ਆ, ਉਹ 'ਚ ਇੱਕ ਮਨੁੱਖ ਵੀ ਹੈਗਾ ਤੇ ਕੋਈ ਪੰਛੀ ਨੂੰ ਨਹੀਂ ਬਣਾ ਸਕਦਾ। ਤੇ ਇਸ ਇਸ ਦੇ ਵਿੱਚ ਦਾ ਵਰਤਾਰਾ ਜਿਹੜਾ ਜਿਵੇਂ ਆਪਾਂ ਦੇਖਦੇ ਹਾਂ, ਭਾਵੇਂ ਕੋਈ ਵੀ ਚੀਜ਼ ਆ, ਬਨਸਪਤੀ ਵੀ ਹੈਗੀ, ਭਾਵੇਂ ਕਿਹੜੀ ਕੋਈ ਵੀ ਖਾਣੀ ਹੋਵੇ, ਇਹ ਉਸ ਤਰੀਕੇ ਨਾਲ ਪੈਦਾ ਕੀਤੀ ਹੋਈ ਹੈ ਵੀ ਤਾਂ ਕਿ ਇਹਦਾ ਸੰਤੁਲਨ ਕਾਇਮ ਰਹਿ ਸਕੇ। ਕੁੜੀਆਂ ਦੇ ਪੇਟ ਚੋਂ, ਲੇਡੀ ਦੇ ਪੇਟ ਚੋਂ, ਔਰਤ ਦੇ ਪੇਟ ਚੋਂ ਜੰਮ ਕੇ ਉਹਨੂੰ ਹੀ ਬੋਝ ਸਮਝਣਾ, ਪਹਿਲੀ ਗੱਲ ਤਾਂ ਆਹੀ ਨਹੀਂ ਮੈਨੂੰ ਪਤਾ ਲੱਗਦਾ ਵੀ ਸਾਡਾ ਮੈਂਟਲ ਹੈਲਥ ਜਿਹੜੀ ਹੈਗੀ ਉਹ ਕਿੱਥੇ ਪਹੁੰਚ ਗਈ ਹੈ। ਮਤਲਬ ਸਾਡੀ ਕੋਈ ਕਮਜ਼ੋਰੀ, ਅਸੀਂ ਕਮਜ਼ੋਰੀ ਦੇ ਉੱਤੇ ਨਹੀਂ ਕੰਮ ਕਰਨਾ। ਜੇ ਅਸੀਂ ਇਨਸਿਕਿਉਰ ਫੀਲ ਕਰ ਰਹੇ ਹਾਂ, ਇਨਸਿਕਿਉਰਿਟੀ ਹੈ ਸਾਡੇ ਮਨ ਦੇ ਵਿੱਚ ਕਿ ਕੋਈ ਬੱਚੀ, ਤੇ ਬੱਚੀ ਨੂੰ ਸੰਸਕਾਰ ਅੱਛੇ ਦਿਓ। ਸਿੱਖਿਆ ਤੋਂ ਪਹਿਲਾਂ, ਉਹਨੂੰ ਡਾਕਟਰ ਬਣਾਉਣ ਤੋਂ ਪਹਿਲਾਂ, ਉਹਨੂੰ ਲਾਈਕ ਕੋਈ ਵੀ ਆਫੀਸਰ ਬਣਾਉਣ ਤੋਂ ਪਹਿਲਾਂ, ਜੇਕਰ ਉਹਨੂੰ ਸੰਸਕਾਰ, ਬੱਚਿਆਂ ਨੂੰ ਚੰਗੇ ਇਨਸਾਨੀਅਤ ਦੇ ਆਧਾਰ ਤੇ ਸੰਸਕਾਰ ਦੇ ਦਿੱਤੇ ਜਾਣ ਤੇ ਸਿਲੇਬਸ ਦੇ ਵਿੱਚ ਮਤਲਬ ਇੱਕ ਇਨਸਾਨੀਅਤ ਕਦਰਾਂ ਕੀਮਤਾਂ ਵਾਲੇ ਚੈਪਟਰ ਹੋਣ ਤੇ ਉਹਨਾਂ ਮਹਾਨ ਲੋਕਾਂ ਦੀਆਂ, ਸ਼ਖਸੀਅਤਾਂ ਦੀਆਂ, ਸੱਚ ਦੇ ਆਸ਼ਕਾਂ ਦੀਆਂ, ਤੇ ਉਹਦੇ ਵਿੱਚ ਮਤਲਬ ਕਹਾਣੀਆਂ ਹੋਣ, ਤੇ ਇਹ ਜਿਹੜਾ ਬੱਚਾ ਇਹ ਤਾਂ ਬਹੁਤ ਸਟਰੋਂਗ ਹੋ ਸਕਦਾ ਹੈ। ਮਤਲਬ ਕੋਈ ਸ਼ੱਕ ਨਹੀਂ, ਲੜਕੀਆਂ ਬਹੁਤ ਆਉਂਦੀਆਂ ਸਾਡੇ ਕੋਲ, ਲੜਕੀਆਂ ਨੂੰ ਬੋਝ ਸਮਝਿਆ ਜਾਂਦਾ, ਇਹ ਇੱਕ ਬਿਲਕੁਲ ਸੱਚ ਹੈ। ਦੂਜਾ ਸੱਚ ਇਹ ਵੀ ਹੈ ਕਿ ਲੜਕੀਆਂ ਜਦੋਂ ਵੀ ਇਹਨਾਂ ਦੇ ਸਾਡੇ ਕੋਲ, ਜਦੋਂ ਬਜ਼ੁਰਗ ਸਾਡੇ ਕੋਲ ਪਹੁੰਚਦੇ ਹੈ ਤੇ ਕਿਸੇ ਵੀ ਕਾਰਨ, ਕੋਈ ਘਰ ਦੇ ਵਿੱਚ ਟ੍ਰੈਜਡੀ ਕਰਕੇ ਹੋਇਆ, ਅਲੱਗ-ਅਲੱਗ ਕਾਰਨ ਹੈਗੇ ਉਹਦੇ, ਤੇ ਜਿਸ ਵੇਲੇ ਉਹ ਆਪਣੇ ਘਰ ਦਾ ਰਸਤਾ ਭੁੱਲ ਕੇ ਬਾਹਰ ਰੁਲ ਰਿਹਾ ਹੁੰਦਾ ਨਾ, ਉਸ ਵੇਲੇ ਉਹਦਾ ਜਦੋਂ ਇੱਥੇ ਆ ਕੇ ਟਰੀਟਮੈਂਟ ਸ਼ੁਰੂ ਹੁੰਦਾ, ਪਾਗਲ ਕਹਿ ਕੇ ਹੀ ਦਾਖਲ ਕਰਾਉਂਦੇ ਵੱਡੀ ਗਿਣਤੀ 'ਚ।
ਤੇ ਉਸ ਵੇਲੇ ਟਰੀਟਮੈਂਟ ਤੋਂ ਬਾਅਦ ਜਦੋਂ ਉਹਨਾਂ ਨੂੰ ਯਾਦਦਾਸ਼ਤ ਵਾਪਸ ਆਉਂਦੀ ਹੈ ਤੇ ਉਸ ਵੇਲੇ ਜਦੋਂ ਐਡਰੈਸ ਦੱਸਦਾ ਹੈ, ਉਹਦੇ 'ਚ ਲੜਕਿਆਂ ਦਾ ਵੀ ਹੁੰਦਾ, ਲੜਕੀਆਂ ਦਾ ਵੀ ਹੁੰਦਾ। ਸਾਡੇ ਕੋਲ ਜ਼ਿਆਦਾਤਰ ਲੜਕੀਆਂ ਪਹਿਲਾਂ ਆਈਆਂ, ਬੜੀ ਬੇਸਬਰੀ ਦੇ ਨਾਲ ਜਿਹੜੀਆਂ ਜਿਸ ਵੇਲੇ ਆ ਕੇ ਉਹ ਕਿੱਦਾਂ ਮਿਲੀਆਂ, ਗਲੇ ਲਾ ਕੇ ਕਿੱਦਾਂ ਰੋਂਦੀਆਂ ਸੀ। ਜੇ ਕਹੋ ਤਾਂ ਮੈਂ ਇੱਕ ਅੱਧੀ ਐਗਜ਼ਾਮਪਲ ਵੀ ਦੇ ਦਾਂ ਵਿੱਚ। ਤੇ ਉਹ ਸਾਡੇ ਕੋਲ ਜਿਸ ਵੇਲੇ ਅਸੀਂ ਦੱਸਿਆ ਤੇ ਉਹ ਲੜਕੀ ਸਾਡੇ ਕੋਲ ਪਹੁੰਚੀ ਆਪਣੀ ਮਾਂ ਨੂੰ ਲੈਣ ਵਾਸਤੇ, ਖਰੜ ਤੋਂ ਹੀ ਸਾਨੂੰ ਮਿਲੀ ਸੀ। ਮਾਂ ਦੇ ਨਾਲ ਵਿਚਾਰੀ ਦੇ ਨਾਲ ਜ਼ੁਲਮ ਵੀ ਹੋਇਆ ਸੀ ਤੇ ਉਸ ਦੀ ਉਮਰ ਲਗਭਗ ਸੱਤਰ ਕੁ ਸਾਲ ਦੇ ਕਰੀਬ ਸੀ। ਤੇ ਸਾਡੇ ਕੋਲ ਛੇ ਸਾਲ ਉਹਦਾ ਟਰੀਟਮੈਂਟ ਚੱਲਿਆ ਤੇ ਉਹ ਜਦੋਂ ਨਾਰਮਲ ਜੀ ਹੋਈ ਨਾ ਲੜਕੀ, ਪਹਿਲਾਂ ਇੰਨੀ ਰੋਈ ਤੇ ਫਿਰ ਅਸੀਂ ਪੁੱਛਿਆ ਤੇ ਫਿਰ ਜਦੋਂ ਜਿਵੇਂ ਉਹ ਦੱਸਣ ਲੱਗੀ ਵੀ ਘਰ ਤੋਂ ਗੁੰਮ ਹੋਇਆ ਨੂੰ ਇੰਨੀ ਦੇਰ ਹੋ ਗਈ, ਗਿਆਰਾਂ ਸਾਲ ਹੋ ਗਏ। ਕਹਿੰਦੀ ਗਿਆਰਾਂ ਸਾਲ ਹੋ ਗਏ, ਕਹਿੰਦੀ ਪਿਛਲੇ ਸਾਲ ਅਸੀਂ ਅੰਤਿਮ ਰਸਮਾਂ ਇਹਨਾਂ ਦੀਆਂ ਅਦਾ ਕਰਕੇ ਹਟੇ ਹਾਂ, ਸਾਨੂੰ ਤਾਂ ਹੁਣ ਯਕੀਨ ਹੀ ਨਹੀਂ ਸੀ ਰਿਹਾ ਵੀ ਇਸ ਦੁਨੀਆ ਤੇ ਹੈਗੀ ਸਾਡੀ ਮਾਂ। ਮਤਲਬ ਲੜਕੇ ਨਾਲੋਂ ਲੜਕੀ ਪਹਿਲਾਂ ਪਹੁੰਚੀ ਹੈ। ਠੀਕ ਹੈ, ਵਿੱਚ ਲੜਕੇ ਹੈਗੇ ਹੈ ਜਿਹੜੇ ਦਰਦ ਰੱਖਦੇ ਆ, ਉਹਨਾਂ ਦੀ ਗਿਣਤੀ ਘੱਟ ਹੈ, ਪਰ ਲੜਕੀਆਂ ਇੰਨਾ, ਮੈਂ ਜਦੋਂ ਉਹਨਾਂ ਨੂੰ ਪੁੱਛਦੇ ਲੜਕੀਆਂ ਨੂੰ ਤੁਸੀਂ ਕੀ ਕਰੋਗੀਆਂ, ਲੜਕੀਆਂ ਕਹਿੰਦੀਆਂ ਨਹੀਂ ਮੇਰੀ ਮਾਂ ਹੈ, ਅਸੀਂ ਇਹਨਾਂ ਨੂੰ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਲੈ ਕੇ ਜਾਵਾਂਗੇ। ਮਤਲਬ ਲੜਕੀ ਨੂੰ ਇਗਨੋਰ ਕਰਨਾ ਜਿਹੜਾ ਹੁੰਦਾ ਨਾ, ਉਹਦਾ ਦਿਲ ਐਸਾ ਹੈਗਾ, ਉਹ ਆਪਣੇ ਪੇਰੈਂਟਸ ਨੂੰ ਸੌਖਾ ਸੌਖਾ ਇਗਨੋਰ ਨਹੀਂ ਕਰ ਪਾਉਂਦੀ। ਜਿਹੋ ਜਿਹੇ ਮਰਜ਼ੀ ਮਜਬੂਰ।
ਜਿਹੜਾ ਕੱਲ ਜਿਹੜਾ ਕੱਲ ਬੱਚਾ ਤੁਹਾਨੂੰ ਮਿਲਿਆ ਜੀ, ਉਹਦਾ ਕੋਈ ਮਾਂ-ਬਾਪ ਬਾਰੇ ਪਤਾ ਲੱਗਿਆ? ਪ੍ਰਵਾਸੀ ਕਿਸੇ ਮਜ਼ਦੂਰ ਦਾ ਜਾਂ ਕੋਈ ਮੈਡੀਕਲ ਹੁਣ ਤੱਕ ਹੋਇਆ ਉਹਦੀ ਮੈਡੀਕਲ ਹੁਣ ਗਰਾਊਂਡ ਜਿਹੜਾ ਹੈਗਾ ਹੈਲਥ ਜਿਹੜੇ ਕੋ ਹੈ ਕੀ ਹੈ ਜੀ, ਰਿਪੋਰਟ ਦੇ ਵਿੱਚ ਕੀ ਕੁਝ ਆਇਆ?
ਜਿਹੜਾ ਬੱਚਾ ਹੈਗਾ, ਪਹਿਲੀ ਗੱਲ ਤਾਂ ਠੀਕ ਹੈ, ਮੈਂ ਤੁਹਾਡੀਆਂ ਭਾਵਨਾਵਾਂ ਸਮਝਦਾ ਹੈਗਾ। ਬੱਚਾ ਹੈਗਾ ਜਿਹਨੂੰ ਜਿਹਨੇ ਸਾਨੂੰ ਬਣਾਇਆ ਹੈ ਨਾ, ਸਾਇੰਸ ਤਾਂ ਬੱਚਾ ਬੱਚਾ ਬਣਾ ਨਹੀਂ ਸਕੀ ਅੱਜ ਤੱਕ, ਸਾਇੰਸ ਤਾਂ ਬਲੱਡ ਵੀ ਨਹੀਂ ਬਣਾ ਸਕੀ ਸਾਡਾ ਹੈ ਨਾ। ਜਿਹਨੇ ਸਾਨੂੰ ਬਣਾਇਆ ਬੱਚੇ ਨੇ, ਬੱਚਾ ਵੀ ਉਸੇ ਨੇ ਬਣਾਇਆ ਹੈ ਨਾ। ਤੇ ਉਸ ਬੱਚੇ ਨੂੰ ਜਿਸ ਵੇਲੇ ਅਸੀਂ ਚੱਕ ਕੇ ਸੇਮ ਟਾਈਮ ਤੇ ਕੰਸਰਨ ਡਿਪਾਰਟਮੈਂਟਾਂ ਨੂੰ ਫੋਨ ਕੀਤੇ, ਕਿਸੇ ਨੇ ਚੱਕਿਆ, ਕਿਸੇ ਨੇ ਨਹੀਂ ਚੱਕਿਆ ਫੋਨ। ਅਸੀਂ ਚੱਕ ਕੇ ਹਸਪੀਟਲ, ਸਿਵਲ ਹਸਪੀਟਲ ਮੋਹਾਲੀ ਲੈ ਕੇ ਗਏ ਉਹਨਾਂ ਨੂੰ। ਉਹਨਾਂ ਨੇ ਫਿਜ਼ੀਕਲੀ ਤੇ ਬੱਚੇ ਦੀ ਹਾਲਤ ਦੇਖੀ, ਫਿਜ਼ੀਕਲੀ ਕੋਈ ਪ੍ਰੋਬਲਮ ਨਹੀਂ ਹੈ। ਤੇ ਉਹਨਾਂ ਨੇ ਬਾਕੀ ਕੁਝ ਟੈਸਟ ਦੱਸੇ ਵੀ ਇਸ ਦੇ ਵਿੱਚ ਕੋਈ ਗਰੋਥ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਹਿੰਦੇ ਸਾਨੂੰ ਲੱਗਦਾ ਹੈਗਾ ਵੀ ਥੋੜ੍ਹੀ ਜਿਹੀ ਮਤਲਬ ਡਿਲੇਡ ਹੈ। ਤੇ ਉਹਦੇ ਉੱਤੇ ਮਤਲਬ ਅੱਜ ਵੀ ਸਪੈਸ਼ਲਿਸਟਾਂ ਕੋਲ ਬੱਚਾ ਜਿਹੜਾ ਹੈਗਾ ਗਿਆ ਹੋਇਆ ਸੀ, ਅਜੇ ਹੁਣੇ ਮਤਲਬ ਥੋੜ੍ਹੀ ਦੇਰ ਪਹਿਲਾਂ ਹੀ ਆਇਆ ਹੈਗਾ। ਤੇ ਉਸ ਚਾਈਲਡ ਸਪੈਸ਼ਲਿਸਟ ਹੈਗੇ ਆ, ਉਹਨਾਂ ਕੋਲ ਵੀ ਅੱਜ ਓਪੀਨੀਅਨ ਲਿਆ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਜਿਵੇਂ ਇੱਕ ਲੱਤ ਲੱਗ ਰਹੀ ਸੀ ਉਹਦੀ ਵੀ ਉਹਦੀ ਮੂਵਮੈਂਟ ਜਿੰਨੀ ਫਰੀਲੀ ਹੋਣੀ ਚਾਹੀਦੀ ਹੈ, ਕੁਛ ਥੋੜ੍ਹੀ ਜਿਹੀ ਕਮੀ ਹੈ। ਤੇ ਫਿਜ਼ੀਓਥੈਰੇਪਿਸਟ ਕੋਲ ਵੀ ਬੱਚਾ ਗਿਆ।
ਤੇ ਮਾਈਨਰ ਪ੍ਰੋਬਲਮ ਲੱਗ ਰਹੀ ਹੈ ਵੀ ਸ਼ਾਇਦ ਵੀ ਉਹਦੀ ਗਰੋਥ ਥੋੜ੍ਹੀ ਜਿਵੇਂ ਹੁੰਦੀ ਹੈ ਨਾ, ਲੇਟ ਹੁੰਦੀ ਹੈ।
ਇਹ ਇਹੀ ਕਾਰਨ ਹੋ ਸਕਦਾ ਫਿਰ ਕਈ ਵਾਰੀ ਬੱਚੇ ਨੂੰ ਇਸ ਤਰੀਕੇ ਨਾਲ ਵੀ ਬੋਝ ਬਣ ਲਿਆ ਕਿ ਯਾਰ ਸ਼ਾਇਦ ਇਹ ਵਾਧੇ ਫੁੱਲੇ ਨਾ, ਸਾਰੀ ਉਮਰ ਦਾ ਬੋਝ ਬਣ ਜੇ, ਪ੍ਰਭ ਆਸਰੇ ਦੇ ਨੇੜੇ ਛੱਡ ਕੇ ਚਲੇ ਜਾਓ। ਲੱਭਣ ਦੀ ਕੋਸ਼ਿਸ਼ ਕੀਤੀ ਪਰਿਵਾਰਾਂ ਨੂੰ, ਕੋਈ ਸੀਸੀਟੀਵੀ ਦੇਖਿਆ ਹੋਵੇਗਾ ਵੀ ਕੌਣ ਛੱਡ ਕੇ ਗਿਆ, ਬੱਚਾ ਕਿੱਥੋਂ ਆਇਆ, ਇਹ ਜਾਂ ਰਹਿੰਦੀ ਹੈ ਪਿੱਛੇ ਚਰ।
ਪਹਿਲੀ ਗੱਲ ਤੇ ਜੀ ਅਸੀਂ ਸੀਸੀਟੀਵੀ ਕੈਮਰਾ ਨਾ ਲਾਇਆ ਨਹੀਂ। ਮੈਂ ਤੁਹਾਡੇ ਥਰੂ ਵੀ ਮੈਸੇਜ ਦਿੰਦਾ ਵੀ ਬੱਚਿਆਂ ਨੂੰ ਜੇ ਤੁਹਾਡੀ ਕੋਈ ਐਸੀ, ਮੈਂ ਤਾਂ ਇਹਨੂੰ ਕਮਜ਼ੋਰੀ ਕਹਿੰਦਾ, ਮਜਬੂਰੀ ਤਾਂ ਕੀ ਹੋਣੀ ਹੈ, ਹੈ ਨਾ? ਤੇ ਜੇ ਕੋਈ ਹੋਰ ਤਰ੍ਹਾਂ ਜਿੱਥੇ ਅਸੀਂ ਰੋਟੀ ਖਾਂਦੇ ਕਿ ਬੱਚਾ ਜਿਹੜਾ ਸਾਡਾ ਹੈਗਾ, ਹੈ ਨਾ, ਉਹਨੂੰ ਕੀ ਪ੍ਰੋਬਲਮ ਆ ਗਈ ਕਿ ਅਸੀਂ ਮਤਲਬ ਜਦੋਂ ਬੱਚੇ ਨੂੰ ਲਾਈਕ ਤੁਸੀਂ ਚਾਂਸ ਲੈਣ ਲੱਗੇ, ਉਸ ਵੇਲੇ ਸਾਨੂੰ ਸੋਚਣਾ ਚਾਹੀਦਾ ਜਿਸ ਵੇਲੇ ਮਤਲਬ ਉਹਦੀ ਜਗ੍ਹਾ ਆਪਣੇ ਆਪ ਨੂੰ ਖੜ੍ਹਾ ਕਰਕੇ ਦੇਖੀਏ ਅਸੀਂ, ਹੈ ਨਾ? ਤੇ ਜਿਹੜੀ ਗੱਲ ਕਰਦੇ ਹਾਂ ਆਪਾਂ ਸਪੈਸ਼ਲ ਬੱਚੇ ਕਰਕੇ ਗੇਰ ਗਏ, ਮੈਨੂੰ ਲੱਗਦਾ ਸਾਡੇ ਕੋਲ ਬਹੁਤ ਸਾਰੇ ਅੱਜ ਤੱਕ ਬੱਚੇ ਆਏ ਆ, ਲਗਭਗ ਵੀਹ ਦੇ ਕਰੀਬ ਤਾਂ ਬੱਚੇ ਸਾਡੇ ਕੋਲ ਇਸ ਕ੍ਰੈਡਲ 'ਚ ਆਏ ਹੋਣੇ ਆ। ਤੇ ਉਹ ਤਾਂ ਸਪੈਸ਼ਲ ਨਹੀਂ ਸੀ, ਉਹ ਤਾਂ ਨਾਰਮਲ ਸੀ ਬੱਚੇ। ਉਹਨਾਂ ਨੂੰ ਵੀ ਤਾਂ ਮਤਲਬ ਉਹ ਇਹ ਮਾਨਸਿਕਤਾ ਜਿਹੜੀ ਹੈਗੀ ਹੈ, ਮੈਨੂੰ ਲੱਗਦਾ ਇਹਦੇ 'ਚ ਬਹੁਤਾ ਫਰਕ ਨਹੀਂ ਹੈ। ਇਹ ਇੱਕ ਬਹੁਤ ਹੀ ਬਿਮਾਰ ਮਾਨਸਿਕਤਾ, ਬਹੁਤ ਹੀ ਕਮਜ਼ੋਰ ਮਾਨਸਿਕਤਾ ਜਿਹੜੀ ਹੁੰਦੀ ਹੈ। ਅਦਰਵਾਈਜ਼ ਕਿਸੇ ਦੀ ਹੈਲਪ ਮੰਗਣ ਅੱਜ ਕੱਲ੍ਹ ਪੰਜ ਸਮਾਜ ਦੇ ਵਿੱਚ, ਖਾਸ ਕਰਕੇ ਪੰਜਾਬ ਦੀ ਧਰਤੀ 'ਤੇ, ਐਸੀ ਕੋਈ ਗੱਲ ਨਹੀਂ ਹੈਗੀ ਕਿ ਬੰਦਾ ਕਵੇ ਇੱਕ ਬੱਚੇ ਵਾਸਤੇ ਸਪੋਰਟ ਲਈ ਤੇ ਉਹਨੂੰ ਕੋਈ ਬੇਸਿਕ ਨੀਡ ਨਾ ਪੂਰੀ ਹੋਵੇ। ਤਾਂ ਸਾਡੇ ਹਸਪੀਟਲ ਜਿਹੜਾ ਪ੍ਰਭ ਆਸਰਾ ਦਾ, ਉਹਦੇ 'ਚ ਮੈਂ ਤਾਂ ਅਕਸਰ ਕਹਿੰਦਾ ਹੁੰਦਾ, ਜੇਕਰ ਕੋਈ ਮੁਸ਼ਕਲ ਆ ਰਹੀ ਹੈ ਸਾਨੂੰ ਦੱਸੋ, ਸਾਡੇ ਸਾਈਕੈਟਰਿਸਟ ਹੈ, ਸਾਡੇ ਫਿਜ਼ੀਓਥੈਰੇਪਿਸਟ ਹੈ, ਵੀ ਹੈਲਪ ਕਰਨ ਨੂੰ ਤਿਆਰ ਹੈਗੇ ਆ। ਤੇ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਹੋ ਸਕਦਾ ਇਹ ਵੀ ਇੱਕ ਕਾਰਨ ਹੋਵੇ ਉਹਦਾ ਵੀ ਇਹ ਬੱਚਾ ਸਾਡੇ ਸ਼ਾਇਦ ਬਹੁਤਾ ਕੰਮ ਦਾ ਹੀ ਨਾ ਨਿਕਲੇ। ਪਰ ਜਦੋਂ ਕਿ ਇਹ ਬੱਚੇ ਜਿਹੜੇ ਆ ਨਾ ਸਾਡੇ ਕੋਲ ਆਏ ਹੋਏ ਇੱਥੇ, ਇਹ ਗੋਲਡ ਮੈਡਲਿਸਟ ਜਿਹੜੇ ਆ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲੀ ਵੀ ਸਿਲੈਕਟ ਹੋਏ ਆ ਹੁਣ ਇਹ ਬੱਚੇ।
ਜੀ ਜੀ
ਔਰ ਇੱਕ ਇੱਕ ਬੱਚਾ ਜਿਹੜਾ ਹੈਗਾ, ਕੱਲ੍ਹ ਸਾਡੇ ਕੋਲ ਇੱਥੇ ਪੰਜਾਬ ਦੇ ਜਿੰਨੇ ਵੀ ਕੋਚ ਹੈਗੇ ਆ, ਉਹਨਾਂ ਦੇ ਜਿਹੜੇ ਪੈਰਾ ਜਿਹੜੇ ਖਾਸ ਕਰਕੇ ਸਪੈਸ਼ਲ ਓਲੰਪਿਕਸ ਦੇ ਪ੍ਰੈਜ਼ੀਡੈਂਟ ਸੀ, ਉਹ ਇੱਥੇ ਆਪਣੇ ਟ੍ਰੇਨਿੰਗ ਦੇਣ ਵਾਸਤੇ ਆਪਣੇ ਡਾਇਰੈਕਟਰ ਨੂੰ ਲੈ ਕੇ ਆਏ ਹੋਏ ਸੀ। ਤੇ ਉਹਨਾਂ ਨੇ ਜੋ ਵੀ ਮਤਲਬ ਅਸੀਂ ਖੁੱਲ੍ਹ ਕੇ ਇਹਨਾਂ ਬਾਰੇ ਵਿਚਾਰਾਂ ਕੀਤੀਆਂ ਵੀ ਜੇ ਬੱਚਾ ਥੋੜ੍ਹਾ ਜਿਹਾ ਕਿਤੇ ਗਰੋਥ ਇਫੈਕਟ ਵੀ ਹੁੰਦੀ ਹੈ ਬੱਚੇ ਦੀ, ਤੇ ਉਹ ਬੱਚੇ ਸਾਡੇ ਬੱਚੇ ਇੱਥੋਂ ਦੇ, ਤੇ ਉਹ ਬੱਚੇ ਨੈਸ਼ਨਲ ਲੈਵਲ 'ਤੇ ਜਿਹੜੀਆਂ ਸਪੈਸ਼ਲ ਓਲੰਪਿਕਸ ਭਾਰਤ ਪੰਜਾਬ ਦੇ ਵਿੱਚ ਤੇ ਪੰਜਾਬ ਤੋਂ ਜਾ ਕੇ ਨੈਸ਼ਨਲ ਲੈਵਲ 'ਤੇ ਗੋਲਡ ਮੈਡਲ ਜਿੱਤ ਕੇ ਆਏ ਆ, ਕਿੰਨਾ ਕਿੰਨਾ ਉਹਨਾਂ ਨੂੰ ਹੁਣ ਜਿਹੜਾ ਪਾਲਿਸੀ ਰੌਲਾ ਪਾ ਕੇ ਇਹ ਚੀਜ਼ ਬਣੀ ਹੈ ਤੇ ਉਹਦੇ ਵਿੱਚ ਇੰਨਾ ਵੱਡੇ ਇਨਾਮ ਰੱਖੇ। ਤੇ ਉਸ ਚਾਈਲਡ ਸਪੈਸ਼ਲਿਸਟ ਹੈਗੇ ਆ, ਉਹਨਾਂ ਕੋਲ ਵੀ ਅੱਜ ਓਪੀਨੀਅਨ ਲਿਆ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਜਿਵੇਂ ਇੱਕ ਲੱਤ ਲੱਗ ਰਹੀ ਸੀ ਉਹਦੀ ਵੀ ਉਹਦੀ ਮੂਵਮੈਂਟ ਜਿੰਨੀ ਫਰੀਲੀ ਹੋਣੀ ਚਾਹੀਦੀ ਹੈ, ਕੁਛ ਥੋੜ੍ਹੀ ਜਿਹੀ ਕਮੀ ਹੈ, ਤੇ ਫਿਜ਼ੀਓਥੈਰੇਪਿਸਟ ਕੋਲ ਵੀ ਬੱਚਾ ਗਿਆ।
ਤੇ ਮਾਈਨਰ ਪ੍ਰੋਬਲਮ ਲੱਗ ਰਹੀ ਹੈ ਵੀ ਸ਼ਾਇਦ ਵੀ ਉਹਦੀ ਗਰੋਥ ਥੋੜੀ ਜਿਵੇਂ ਹੁੰਦੀ ਹੈ ਨਾ, ਲੇਟ ਹੁੰਦੀ ਹੈ।
ਇਹ ਇਹੀ ਕਾਰਨ ਹੋ ਸਕਦਾ ਫਿਰ ਕਈ ਵਾਰੀ ਬੱਚੇ ਨੂੰ ਇਸ ਤਰੀਕੇ ਨਾਲ ਵੀ ਬੋਝ ਬਣ ਲਿਆ ਕਿ ਯਾਰ ਸ਼ਾਇਦ ਇਹ ਵਾਧੇ ਫੁੱਲੇ ਨਾ, ਸਾਰੀ ਉਮਰ ਦਾ ਬੋਝ ਬਣ ਜੇ, ਪ੍ਰਭ ਆਸਰੇ ਦੇ ਨੇੜੇ ਛੱਡ ਕੇ ਚਲੇ ਜਾਓ। ਲੱਭਣ ਦੀ ਕੋਸ਼ਿਸ਼ ਕੀਤੀ ਪਰਿਵਾਰਾਂ ਨੂੰ, ਕੋਈ ਸੀਸੀਟੀਵੀ ਦੇਖਿਆ ਹੋਵੇਗਾ ਵੀ ਕੌਣ ਛੱਡ ਕੇ ਗਿਆ, ਬੱਚਾ ਕਿੱਥੋਂ ਆਇਆ, ਇਹ ਜਾਂ ਰਹਿੰਦੀ ਹੈ ਪਿੱਛੇ ਚਰ।
ਪਹਿਲੀ ਗੱਲ ਤੇ ਜੀ ਅਸੀਂ ਸੀਸੀਟੀਵੀ ਕੈਮਰਾ ਨਾ ਲਾਇਆ ਨਹੀਂ। ਮੈਂ ਤੁਹਾਡੇ ਥਰੂ ਵੀ ਮੈਸੇਜ ਦਿੰਦਾ ਵੀ ਬੱਚਿਆਂ ਨੂੰ ਜੇ ਤੁਹਾਡੀ ਕੋਈ ਐਸੀ, ਮੈਂ ਤਾਂ ਇਹਨੂੰ ਕਮਜ਼ੋਰੀ ਕਹਿੰਦਾ, ਮਜਬੂਰੀ ਤਾਂ ਕੀ ਹੋਣੀ ਹੈ, ਹੈ ਨਾ? ਤੇ ਜੇ ਕੋਈ ਹੋਰ ਤਰ੍ਹਾਂ ਜਿੱਥੇ ਅਸੀਂ ਰੋਟੀ ਖਾਂਦੇ ਕਿ ਬੱਚਾ ਜਿਹੜਾ ਸਾਡਾ ਹੈਗਾ, ਹੈ ਨਾ, ਉਹਨੂੰ ਕੀ ਪ੍ਰੋਬਲਮ ਆ ਗਈ ਕਿ ਅਸੀਂ ਮਤਲਬ ਜਦੋਂ ਬੱਚੇ ਨੂੰ ਲਾਈਕ ਤੁਸੀਂ ਚਾਂਸ ਲੈਣ ਲੱਗੇ, ਉਸ ਵੇਲੇ ਸਾਨੂੰ ਸੋਚਣਾ ਚਾਹੀਦਾ ਜਿਸ ਵੇਲੇ ਮਤਲਬ ਉਹਦੀ ਜਗ੍ਹਾ ਆਪਣੇ ਆਪ ਨੂੰ ਖੜਾ ਕਰਕੇ ਦੇਖੀਏ ਅਸੀਂ, ਹੈ ਨਾ? ਤੇ ਜਿਹੜੀ ਗੱਲ ਕਰਦੇ ਹਾਂ ਆਪਾਂ ਸਪੈਸ਼ਲ ਬੱਚੇ ਕਰਕੇ ਗੇਰ ਗਏ, ਮੈਨੂੰ ਲੱਗਦਾ ਸਾਡੇ ਕੋਲ ਬਹੁਤ ਸਾਰੇ ਅੱਜ ਤੱਕ ਬੱਚੇ ਆਏ ਆ, ਲਗਭਗ ਵੀਹ ਦੇ ਕਰੀਬ ਤਾਂ ਬੱਚੇ ਸਾਡੇ ਕੋਲ ਇਸ ਕ੍ਰੈਡਲ 'ਚ ਆਏ ਹੋਣੇ ਆ, ਤੇ ਉਹ ਤਾਂ ਸਪੈਸ਼ਲ ਨਹੀਂ ਸੀ, ਉਹ ਤਾਂ ਨਾਰਮਲ ਸੀ ਬੱਚੇ। ਉਹਨਾਂ ਨੂੰ ਵੀ ਤਾਂ ਮਤਲਬ ਉਹ ਇਹ ਮਾਨਸਿਕਤਾ ਜਿਹੜੀ ਹੈਗੀ ਹੈ, ਮੈਨੂੰ ਲੱਗਦਾ ਇਹਦੇ 'ਚ ਬਹੁਤਾ ਫਰਕ ਨਹੀਂ ਹੈ। ਇਹ ਇੱਕ ਬਹੁਤ ਹੀ ਬਿਮਾਰ ਮਾਨਸਿਕਤਾ, ਬਹੁਤ ਹੀ ਕਮਜ਼ੋਰ ਮਾਨਸਿਕਤਾ ਜਿਹੜੀ ਹੁੰਦੀ ਹੈ। ਅਦਰਵਾਈਜ਼ ਕਿਸੇ ਦੀ ਹੈਲਪ ਮੰਗਣ ਅੱਜ ਕੱਲ੍ਹ ਪੰਜ ਸਮਾਜ ਦੇ ਵਿੱਚ, ਖਾਸ ਕਰਕੇ ਪੰਜਾਬ ਦੀ ਧਰਤੀ ਤੇ, ਐਸੀ ਕੋਈ ਗੱਲ ਨਹੀਂ ਹੈਗੀ ਕਿ ਬੰਦਾ ਕਵੇ ਇੱਕ ਬੱਚੇ ਵਾਸਤੇ ਸਪੋਰਟ ਲਈ ਤੇ ਉਹਨੂੰ ਕੋਈ ਬੇਸਿਕ ਨੀਡ ਨਾ ਪੂਰੀ ਹੋਵੇ। ਤਾਂ ਸਾਡੇ ਹਸਪੀਟਲ ਜਿਹੜਾ ਪ੍ਰਭ ਆਸਰਾ ਦਾ, ਉਹਦੇ 'ਚ ਮੈਂ ਤਾਂ ਅਕਸਰ ਕਹਿੰਦਾ ਹੁੰਦਾ, ਜੇਕਰ ਕੋਈ ਮੁਸ਼ਕਲ ਆ ਰਹੀ ਹੈ ਸਾਨੂੰ ਦੱਸੋ, ਸਾਡੇ ਸਾਈਕੈਟਰਿਸਟ ਹੈ, ਸਾਡੇ ਫਿਜ਼ੀਓਥੈਰੇਪਿਸਟ ਹੈ, ਵੀ ਹੈਲਪ ਕਰਨ ਨੂੰ ਤਿਆਰ ਹੈਗੇ ਆ। ਤੇ ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਹੋ ਸਕਦਾ ਇਹ ਵੀ ਇੱਕ ਕਾਰਨ ਹੋਵੇ ਉਹਦਾ ਵੀ ਇਹ ਬੱਚਾ ਸਾਡੇ ਸ਼ਾਇਦ ਬਹੁਤਾ ਕੰਮ ਦਾ ਹੀ ਨਾ ਨਿਕਲੇ। ਪਰ ਜਦੋਂ ਕਿ ਇਹ ਬੱਚੇ ਜਿਹੜੇ ਆ ਨਾ ਸਾਡੇ ਕੋਲ ਆਏ ਹੋਏ ਇੱਥੇ, ਇਹ ਗੋਲਡ ਮੈਡਲਿਸਟ ਜਿਹੜੇ ਆ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲੀ ਵੀ ਸਿਲੈਕਟ ਹੋਏ ਹੋਣੇ ਬੱਚੇ। ਔਰ ਇੱਕ ਇੱਕ ਬੱਚਾ ਜਿਹੜਾ ਹੈਗਾ, ਕੱਲ ਸਾਡੇ ਕੋਲ ਇੱਥੇ ਪੰਜਾਬ ਦੇ ਜਿੰਨੇ ਵੀ ਕੋਚ ਹੈਗੇ ਆ, ਉਹਨਾਂ ਦੇ ਜਿਹੜੇ ਪੈਰਾ ਜਿਹੜੇ ਖਾਸ ਕਰਕੇ ਸਪੈਸ਼ਲ ਓਲੰਪਿਕਸ ਦੇ ਪ੍ਰੈਜ਼ੀਡੈਂਟ ਸੀ, ਉਹ ਇੱਥੇ ਆਪਣੇ ਟ੍ਰੇਨਿੰਗ ਦੇਣ ਵਾਸਤੇ ਆਪਣੇ ਡਾਇਰੈਕਟਰ ਨੂੰ ਲੈ ਕੇ ਆਏ ਹੋਏ ਸੀ। ਤੇ ਉਹਨਾਂ ਨੇ ਜੋ ਵੀ ਮਤਲਬ ਅਸੀਂ ਖੁੱਲ੍ਹ ਕੇ ਇਹਨਾਂ ਬਾਰੇ ਵਿਚਾਰਾਂ ਕੀਤੀਆਂ ਵੀ ਜੇ ਬੱਚਾ ਥੋੜ੍ਹਾ ਜਿਹਾ ਕਿਤੇ ਗਰੋਥ ਇਫੈਕਟ ਵੀ ਹੁੰਦੀ ਹੈ ਬੱਚੇ ਦੀ, ਤੇ ਉਹ ਬੱਚੇ ਸਾਡੇ ਬੱਚੇ ਇੱਥੋਂ ਦੇ, ਤੇ ਉਹ ਬੱਚੇ ਨੈਸ਼ਨਲ ਲੈਵਲ ਤੇ ਜਿਹੜੀਆਂ ਸਪੈਸ਼ਲ ਓਲੰਪਿਕਸ ਭਾਰਤ ਪੰਜਾਬ ਦੇ ਵਿੱਚ ਤੇ ਪੰਜਾਬ ਤੋਂ ਜਾ ਕੇ ਨੈਸ਼ਨਲ ਲੈਵਲ ਤੇ ਗੋਲਡ ਮੈਡਲ ਜਿੱਤ ਕੇ ਆਏ ਆ, ਕਿੰਨਾ ਕਿੰਨਾ ਉਹਨਾਂ ਨੂੰ ਹੁਣ ਜਿਹੜਾ ਪਾਲਿਸੀ ਰੌਲਾ ਪਾ ਕੇ ਇਹ ਚੀਜ਼ ਬਣੀ ਹੈ, ਤੇ ਉਹਦੇ ਵਿੱਚ ਇੰਨਾ ਵੱਡੇ ਇਨਾਮ ਰੱਖੇ ਹੋਏ ਆ, ਕਿੰਨੇ ਕਿੰਨੇ ਲੱਖ ਦੇ ਇਨਾਮ ਰੱਖੇ ਹੋਏ ਇਹਨਾਂ ਬੱਚਿਆਂ ਵਾਸਤੇ ਵੀ। ਤੇ ਇਹ ਵੀ ਤਾਂ ਕੰਮ ਕਮਾਲ ਦੇ ਕਰਕੇ ਦਿਖਾ ਦਿੰਦੇ ਹੈਗੇ ਆ, ਜਿਹਨਾਂ ਨੂੰ ਅਸੀਂ ਬੋਝ ਸਮਝਣ ਲੱਗ ਜਾਂਦੇ ਹਾਂ। ਇਹ ਬੋਝ ਸਮਝਣਾ ਵੀ ਸਾਡੀ ਬਹੁਤ ਵੱਡੀ ਕਮਜ਼ੋਰੀ ਹੈ ਇੱਕ ਮਾਨਸਿਕ, ਸਾਨੂੰ ਸਾਡੀ ਜਿਹੜੀ ਖੁਦ ਹੀ ਕਹੀ ਨੂੰ ਅਸੀਂ ਰਿਟਾਰਡੇਸ਼ਨ ਹੀ ਕਹੀਏ, ਸਾਡੀ ਜਿਹੜੀ ਤੇ ਗਰੋਥ ਰੁਕ ਗਈ ਹੈ। ਪਰ ਜਾਣੀ ਤੁਹਾਡੀ ਗੱਲ ਦਾ ਮੈਂ ਮਹਿਸੂਸ ਕਰਦਾ ਵੀ ਇਹ ਵੀ ਇੱਕ ਕਾਰਨ ਹੋ ਸਕਦਾ ਕਿ ਸ਼ਾਇਦ ਉਹਨਾਂ ਨੇ ਮਹਿਸੂਸ ਕੀਤਾ ਵੀ ਬਹੁਤਾ ਜ਼ਿਆਦਾ ਇਹ ਬੱਚਾ ਸਾਡੇ ਸ਼ਾਇਦ ਕੰਮ ਨਾ ਆਵੇ। ਅਸੀਂ ਅਸਲ 'ਚ ਇਹ ਮਹਿਸੂਸ ਕਰਨ ਲੱਗੇ ਵੱਡੀ ਗਿਣਤੀ 'ਚ ਲੋਕ ਵੀ ਬੱਚੇ ਤਾਂ ਬਸ ਇਸ ਕਰਕੇ ਪੈਦਾ ਕਰਨੇ ਆ ਕਿ ਵੀ ਸਾਨੂੰ ਬਸ ਇਹਨਾਂ ਨੇ ਬੁਢੇਪੇ ਦੇ ਵਿੱਚ ਸੰਭਾਲਣਾ ਹੈਗਾ, ਵੱਡੀ ਉਮਰ ਦੇ ਵਿੱਚ, ਹੈ ਨਾ। ਇਹ।
ਕਿ ਸ੍ਰਿਸ਼ਟੀ ਦੇ ਜਗਤ ਦੇ ਚੱਲਣ ਦੇ ਵਿੱਚ ਪੰਛੀ, ਜਿਹੜੇ ਪੰਛੀਆਂ ਤੋਂ ਵੀ ਸਿੱਖ ਲਈਏ ਨਾ ਅਸੀਂ ਵੀ ਬੱਚੇ ਨੂੰ ਪੈਦਾ ਕਰਦਾ, ਪਾਲਦਾ ਤੇ ਆਪਣੇ ਪੈਰਾਂ ਤੇ ਜਦ ਬੱਚਾ ਖੜ ਮਤਲਬ ਹੋ ਜਾਂਦਾ ਨਾ, ਉਡਾਰੀ ਮਾਰਨ ਲੱਗ ਜਾਂਦਾ, ਤੇ ਪੰਛੀ ਫਿਰ ਕੀ ਐਕਸਪੈਕਟੇਸ਼ਨ ਰੱਖਦਾ ਕੋਈ? ਬਾਜ ਤੇ ਸਿੱਖ ਲਈਏ। ਮਤਲਬ ਜੇਕਰ ਇਨਸਾਨ ਜਿਹੜਾ ਹੈਗਾ ਨਾ ਅੱਜ ਇੰਨਾ ਕਮਜ਼ੋਰ ਹੋ ਗਿਆ, ਉਹ ਉਹ ਲਾਈਕ ਆਪਣੇ ਸਵਾਰਥ ਤੋਂ ਬਾਹਰ ਨਿਕਲ ਹੀ ਨਹੀਂ ਪਾ ਰਿਹਾ। ਉਹ ਇਹ ਨਹੀਂ ਮਹਿਸੂਸ ਕਰਦਾ ਵੀ ਇਹ ਅਸਲ 'ਚ ਕੁਦਰਤ ਵੱਲੋਂ ਜੋ ਵੀ ਇਹ ਚੀਜ਼ ਸਾਡੇ ਥਰੂ ਸੰਸਾਰ ਦੇ ਵਿੱਚ ਆ ਰਹੀ ਹੈ, ਯੂਜ਼ ਕਰ ਰਹੀ ਹੈ ਨਾ ਕੁਦਰਤ ਸਾਨੂੰ, ਕਾਦਰ ਕ੍ਰੀਏਟਰ ਤਾਂ ਯੂਜ਼ ਹੀ ਕਰ ਰਿਹਾ ਨਾ। ਅਦਰਵਾਈਜ਼ ਅਸੀਂ ਤਾਂ ਬਣਾਉਣਾ ਹੋਵੇ ਚਾਰ ਚਾਰ ਅੱਖਾਂ ਵਾਲਾ ਬਣਾ ਦਈਏ, ਦੋ ਦੋ ਉਹਦੇ ਹਾਰਟ ਲਾ ਦਈਏ ਵੀ ਹਾਰਟ ਦੀ ਪ੍ਰੋਬਲਮ ਅੱਜ ਕੱਲ੍ਹ ਆਉਣ ਲੱਗ ਗਈ। ਤੇ ਬਣਾਉਣ ਵਾਲੀ ਜਿਹੜੀ ਸ਼ਕਤੀ ਹੈਗੀ ਹੈ, ਏਡੀ ਵੱਡੀ ਸ਼ਕਤੀ ਜਿਹਨੇ ਪੈਦਾ ਕੀਤਾ ਹੈ, ਤੇ ਉਹਨੇ ਬੜਾ ਕੁਝ ਸੋਚਿਆ ਹੋਇਆ।
ਕੋਈ ਆਇਆ ਜੀ ਤੁਹਾਨੂੰ ਇਸ ਬੱਚੇ ਨੂੰ ਲੈ ਕੇ ਤੋਂ ਬਾਅਦ ਕੋਈ ਅ, ਪਰਿਵਾਰ ਦਾ ਮੈਂਬਰ ਕੋਈ ਲੱਭਣ ਵਾਸਤੇ ਜਾਂ ਕਰਨ ਵਾਸਤੇ? ਹੋ ਸਕਦਾ ਕੋਈ ਕ- ਕਈ ਕੇਸਸ ਹੁੰਦੇ ਆ ਕਿ ਪਰਿਵਾਰ ਤੋਂ ਲਾਪਤਾ ਹੋ ਜਾਂਦਾ ਬੱਚਾ ਜਾਂ ਕੋਈ ਚੁਰਾ ਕੇ ਲਿਆ ਆਉਂਦਾ ਬੱਚਾ, ਪਾ ਦਿੰਦਾ ਕੋਈ। ਇਹ ਤੋਂ ਬਾਅਦ ਬੱਚੇ ਦਾ ਕੋਈ ਫੀਡਬੈਕ ਬੱਚੇ ਨੂੰ ਲੈ ਕੇ ਪਰਿਵਾਰਕ ਮੈਂਬਰ ਵੱਲੋਂ ਜੀ?
ਹੂੰ ਪਹਿਲੀ ਗੱਲ ਤਾਂ ਬੱਚਾ ਤਾਂ ਵਿਚਾਰਾ ਅਜੇ ਚੱਲਣ ਫਿਰਨ ਦੇ ਵੀ ਹੈ ਨਾ ਲਾਈਕ ਨਹੀਂ ਹੈਗਾ, ਉਹਦੀ ਉਮਰ ਇੰਨੀ ਛੋਟੀ ਹੈ, ਹੈ ਨਾ।
ਕਿੰਨੀ ਕੁ ਐਵਰੇਜ ਉਮਰ ਦੇ?
ਉਮਰ ਮਤਲਬ ਸਾਲ ਤੋਂ ਲੈ ਕੇ ਮਤਲਬ ਸਵਾ ਕੁ ਸਾਲ ਦੇ ਵਿੱਚ ਵਿੱਚ ਮਹਿਸੂਸ ਕਰਦੇ ਹਾਂ ਵੀ ਸਵਾ ਸਾਲ ਹੋ ਸਕਦੀ ਹੈ, ਸਾਲ ਪਲੱਸ ਜਜਮੈਂਟ ਡਾਕਟਰ ਨੇ ਕੀਤੀ ਹੈਗੀ ਹੈ ਨਾ, ਤੇ ਸਾਲ ਤੋਂ ਡੇਢ ਸਾਲ ਦੇ ਵਿੱਚ ਵਿੱਚ ਬੱਚਾ ਇਹ ਹੋਏਗਾ ਤੇ ਘਰ ਤੋਂ ਨਿਕਲ ਕੇ ਤਾਂ ਆ ਨਹੀਂ ਸਕਦਾ। ਤੇ ਦੂਜੀ ਗੱਲ ਹੈਗੀ ਕਿ ਹੋਰ ਕਿਸੇ ਨੇ ਸਾਡੇ ਨਾਲ ਕੋਈ ਅੱਜ ਤੱਕ ਬਿਲਕੁਲ ਵੀ ਕੋਈ ਸੰਪਰਕ ਨਹੀਂ ਬਣਾਇਆ, ਤੇ ਮੈਨੂੰ ਲੱਗਦਾ ਵੀ ਬੋਝ ਸਮਝ ਕੇ ਬੱਚੇ ਨੂੰ ਸ਼ਾਇਦ ਉਹਨਾਂ ਨੇ ਇੱਕ ਹਨੇਰੀ ਜਗ੍ਹਾ ਦੇ ਉੱਤੇ ਹਨੇਰੀ ਰਾਤ
ਜਦੋਂ ਤੁਸੀਂ ਉੱਥੇ ਗਏ, ਉਸ ਜਗ੍ਹਾ ਤੇ ਗਏ, ਤੁਹਾਨੂੰ ਪਤਾ ਲੱਗਦਾ ਦੁੱਧ ਦੀ ਬੋਤਲ ਵੀ ਉਹਦੇ ਕੋਲੋਂ ਸੀ, ਉੱਥੋਂ ਹੀ ਅੰਦਾਜ਼ਾ ਲਗਾਇਆ ਦੁੱਧ ਜਦੋਂ ਦੇਖਦੇ ਹੋ ਵੀ ਕਦੋਂ ਕੁ ਦਾ ਪਾਇਆ ਹੋ ਸਕਦਾ, ਕਿਉਂਕਿ ਜੇ ਰੋਡ ਤੇ ਪਿਆ ਹੈਗਾ ਬੱਚੇ ਦੀ ਐਕਟੀਵਿਟੀ ਤੋਂ ਪਤਾ ਲੱਗ ਜਾਂਦਾ ਜੀ, ਜਦੋਂ ਬੱਚੇ ਨੇ ਵਾਸ਼ਰੂਮ ਕੀਤਾ ਹੁੰਦਾ ਜਾਂ ਉਹ ਰੋਣ ਦੇ ਉਹਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਵੀ ਬੱਚਾ ਕਦੋਂ ਤੋਂ ਇੱਥੇ ਜਿਹੜਾ ਹੈਗਾ ਇਹ ਪਿਆ ਸੀ।
ਨਹੀਂ, ਲੱਗਦਾ ਤੇ ਇਦਾਂ ਹੀ ਸੀ ਵੀ ਉਹ ਬੱਚਾ ਬਹੁਤੇ ਲੰਮੇ ਸਮੇਂ ਤੋਂ ਨਹੀਂ, ਜਿਸ ਵੇਲੇ ਮੈਂ ਗੱਲ ਕਰਦਾ ਵੀ ਇਹ ਬੱਚਾ ਭਾਵੇਂ ਹਨੇਰਾ ਤਾਂ ਉਸ ਵੇਲੇ ਬਹੁਤ ਹਨੇ- ਹਨੇਰਾ ਹੋ ਚੁੱਕਿਆ ਸੀ, ਪਰ ਐਦਾਂ ਲੱਗਦਾ ਵੀ ਉਹ ਕੋਈ ਬਹੁਤਾ ਸਮਾਂ ਇੰਨਾ ਨਹੀਂ, ਮੈਨੂੰ ਲੱਗਦਾ ਵੀਹ ਪੱਚੀ ਮਿੰਟ ਹੀ ਪਹਿਲਾਂ ਹੋ ਸਕਦਾ ਉੱਥੇ ਪਾਇਆ ਹੋਵੇ, ਇਸ ਤੋਂ ਜ਼ਿਆਦਾ ਨਹੀਂ। ਹਾਂ, ਜੇ ਘੰਟਾ ਹੋ ਜਾਂਦਾ ਫਿਰ ਤਾਂ ਬੱਚੇ ਨੇ ਕਾਫੀ ਜ਼ਿਆਦਾ ਹੈ ਨਾ, ਉਸ ਵੇਲੇ ਬੱਚੇ ਦੀ ਹਾਲਤ ਵਿਗੜ ਸਕਦੀ ਸੀ ਜਿਹੋ ਜਿਹੀ ਹਾਲਾਤ।
ਨੁਕਸਾਨ ਵੀ ਹੋ ਸਕਦਾ ਜਿਹੜੇ ਜਿਹੜੇ ਉੱਥੇ ਸੁੰਨਸਾਨ ਏਰੀਏ 'ਚ ਪਾਇਆ ਗਿਆ ਸੀ।
ਜਿਹੋ ਜਿਹੇ ਏਰੀਆ ਵਿੱਚ ਸੀ, ਮੈਂ ਕਹਿੰਦਾ ਡੌਗੀ ਫਿਰਦੇ ਆ ਜੀ ਉੱਥੇ, ਤੇ ਉੱਥੇ ਤਾਂ ਬੜਾ ਅਜੀਬ ਜਿਹਾ ਮਾਹੌਲ ਹੈ, ਤੁਹਾਨੂੰ ਪਤਾ ਹੀ ਹੈ ਹਾਈਵੇ ਦੇ ਉੱਤੇ ਅੱਜ ਕੱਲ੍ਹ ਕੀ ਕੁਛ, ਤੇ ਇਸ ਏਰੀਆ ਵਿੱਚ ਤਾਂ ਵੈਸੇ ਵੀ ਕਾਫੀ ਹੈਗਾ, ਕੁਰਾਲੀ ਦੇ ਲਾਗ-ਪਾਸ ਦਾ ਇਹ ਹਾਈਵੇ ਦਾ ਜਿਹੜਾ ਏਰੀਆ ਹੈਗਾ, ਤੇ ਇਸ ਦੇ ਵਿੱਚ ਮੈਨੂੰ ਲੱਗਦਾ ਥੋੜਾ ਹੀ ਸਮਾਂ ਸੀ, ਅੱਧੇ
ਘੰਟੇ। ਦਿਲ ਹੁੰਦਾ ਕਿਸੇ ਮਾਂ-ਬਾਪ ਦਾ ਜੇ ਬੱਚਾ ਦਸ ਮਿੰਟ ਲੇਟ ਵੀ ਭਾਈ ਸਾਹਿਬ ਹੋ ਜੇ ਘਰ ਆਉਣ ਤੋਂ, ਤੇ ਮਾਂ-ਬਾਪ ਬਾਹਰ ਖੜ ਕੇ ਦੇਖਦਾ ਸਾਡਾ ਬੱਚਾ ਲੇਟ ਹੋ ਗਿਆ, ਪਰ ਕਿਸੇ ਮਾਂ-ਬਾਪ ਦਾ ਐਡਾ ਜਿਗਰਾ ਵਗਦਾ ਹੋਊਗਾ ਕਿ ਆਪਦੇ ਬੱਚੇ ਨੂੰ ਐਵੇਂ ਪਾ ਕੇ ਚਲਾ ਗਿਆ ਹੋਊਗਾ, ਕਿ ਉਸ ਉਸ ਮਾਂ-ਬਾਪ ਲਈ ਕੀ ਅ, ਕਹੋਗੇ?
ਨਹੀਂ, ਇਹ ਨਾ ਅੱਜ ਕੱਲ੍ਹ ਜਿਹੜੀ ਜਿੱਧਰ ਨੂੰ ਦੁਨੀਆ ਜਾ ਰਹੀ ਹੈ ਨਾ, ਅੱਜ ਇੰਨੀ ਸ- ਇੰਨਾ ਸਵਾਰਥ ਹੈ ਹੋ ਗਿਆ ਨਾ, ਇੰਨਾ ਜ਼ਿਆਦਾ ਸਵਾਰਥ ਵੱਧ ਗਿਆ ਸਾਡੇ ਅੰਦਰ, ਬਹੁਤ ਜ਼ਿਆਦਾ। ਤੇ ਬਹੁਤ ਸਾਰੀਆਂ ਐਗਜ਼ਾਮਪਲਾਂ ਮਿਲਦੀਆਂ ਜਿ ਜਿਸ ਤਰੀਕੇ ਨਾਲ ਆਪਾਂ ਦੂਜੇ ਪਾਸੇ ਦੇਖ ਰਹੇ ਹਾਂ ਨਾ ਵੀ ਜਿਹਨੇ ਪਾਲ ਕੇ ਪੜ੍ਹਾ ਕੇ ਵੱਡਾ ਕੀਤਾ, ਉਹਨਾਂ ਆਪਣੇ ਬਜ਼ੁਰਗਾਂ ਨੂੰ ਜਿਹਦੀ ਬਦੌਲਤ ਉਹ ਆਫੀਸਰ ਬਣੇ ਹੈ, ਜਿਹਦੀ ਬਦੌਲਤ ਅੱਜ ਉਹ ਪੈਰਾਂ 'ਤੇ ਖੜ੍ਹੇ ਹੈ, ਤੇ ਉਹਨਾਂ ਨੂੰ ਆਪਣੇ ਪਰਿਵਾਰ ਦਾ ਹਿੱਸਾ ਨਹੀਂ ਸਮਝ ਸਮਝ ਰਹੇ ਅੱਜ ਵੱਡੀ ਗਿਣਤੀ 'ਚ ਲੋਕ। ਤੇ ਇਹ ਕਾਰਨ ਕਾਰਨ ਕੀ ਮਤਲਬ ਅਸੀਂ ਅੱਜ ਜਾ ਪੜ੍ਹਾਈ ਲਿਖਾਈ ਜਿਹਨੂੰ ਅਸੀਂ ਕਹਿੰਦੇ ਨੇ ਵੀ ਬਹੁਤ ਵਿਕਾਸ ਕਰ ਲਿਆ ਸੀ, ਇੰਨਾ ਵੱਡੇ ਪੱਧਰ 'ਤੇ ਅਸੀਂ ਇਨਸਾਨੀਅਤ ਦਾ ਕਾਲ ਸਾਡੇ ਅੰਦਰ ਪੈ ਗਿਆ ਕਿ ਮਤਲਬ ਬੱਚਿਆਂ ਨੂੰ ਜਿਹਦੇ ਬਾਰੇ ਕਲਪਨਾ ਵੀ ਨਹੀਂ ਕਰ ਸਕਦੇ ਸੀ ਵੀ ਇਹੋ ਜਿਹੇ ਹਾਲਾਤਾਂ ਵਿੱਚ ਛੱਡ ਕੇ ਜਾਣਾ। ਤੇ ਦਿਲ ਨਾਂ ਦੀ ਕੋਈ ਚੀਜ਼ ਮਤਲਬ ਮੈਨੂੰ ਲੱਗਦਾ ਜੇ ਹੁੰਦੀ ਨਾ ਤੇ ਫਿਰ ਐਦਾਂ ਨਹੀਂ ਕਰ ਸਕਦੇ ਸੀ। ਅੰਦਰ ਪੱਥਰ ਹੈ ਉਹਨਾਂ ਦੇ, ਤੇ ਉਹ ਬੰਦੇ ਕਿੰਨੇ ਕੁ ਖਤਰਨਾਕ ਹੋਣਗੇ ਜਿਹੜੇ ਆਪਣੇ
ਭਾਵਨਾ ਕੀ ਗਈ ਮਨ ਦੇ ਵਿੱਚ ਜਦੋਂ ਬੱਚਾ ਚੱਕ ਰਹੇ ਸੀ, ਜਦੋਂ ਪਤਾ ਲੱਗਿਆ ਅੱਧੇ ਬੱਚਾ?
ਮਰ ਚੁੱਕੀ ਇਨਸਾਨੀਅਤ ਸਮਾਜ ਦੇ ਵਿੱਚ ਮਰ ਚੁੱਕੀ ਇਨਸਾਨੀਅਤ, ਸਾਡੇ ਅੰਦਰਲਾ ਇਨਸਾਨ, ਜ਼ਮੀਰਾਂ, ਆਤਮਾਵਾਂ, ਆਤਮਘਾਤੀ ਹੈ ਜਗਤ ਕਸਾਈ। ਇਹ ਕਸਾਈਆਂ ਵਾਲਾ ਕੰਮ ਹੈ ਵੀ ਇਹ ਕਦੋਂ ਹੁੰਦਾ ਕਸਾਈ, ਕਦੋਂ ਬਣਦਾ? ਕਹਿੰਦਾ ਜਦੋਂ ਆਤਮਾ ਦੀ ਆਵਾਜ਼ ਨੂੰ ਨਾ ਸੁਣੇ।
ਮੈਂ ਦੇਖ ਰਿਹਾ ਤੁਸੀਂ ਬੱਚਾ ਚੱਕ ਰਹੇ ਹੋ, ਉਸ ਤੋਂ ਬਾਅਦ ਤੁਸੀਂ ਹਿੱਕ ਨਾਲ ਲਾ ਰਹੇ ਹੋ ਬੱਚਾ, ਬੱਚਾ ਫਿਰ ਚੁੱਪ ਹੋ ਗਿਆ। ਬੱਚਾ ਇਸ ਤੋਂ ਬਾਅਦ ਲੱਗਿਆ ਕਿ ਬੱਚੇ ਨੂੰ ਆਸਰਾ ਮਿਲ ਗਿਆ, ਪਰ ਪ੍ਰਭ ਆਸਰਾ ਜਿਸ ਕੰਮ ਲਈ ਜਾਣਿਆ ਜਾਂਦਾ।
ਬੱਚੇ ਤਾਂ ਅਸਲ 'ਚ ਤੁਹਾਨੂੰ ਪਤਾ ਹੀ ਹੈ ਵੀ ਬੱਚਿਆਂ ਦੇ ਅੰਦਰ ਤਾਂ ਜੋ ਸਾਡੇ ਜਿਵੇਂ ਜਿਵੇਂ ਅਸੀਂ ਸਮਾਜ ਦੇ ਵਿੱਚ ਵੱਡੇ ਹੋ ਕੇ ਨਾ, ਸਾਡੇ ਅੰਦਰ ਕਿੰਨੇ ਤਰ੍ਹਾਂ ਦੀਆਂ ਕਾਮਨਾਵਾਂ, ਲੋਭ ਹੈ ਜੀ, ਮੋਹ ਹੈ ਜੀ, ਹੰਕਾਰ ਹੈ ਜੀ, ਜਿਹੜੇ ਸਾਨੂੰ ਪੋਲਿਊਟ ਕਰਦੇ ਆ, ਸਾਡੇ ਅੰਦਰ ਇੰਨੀ ਜੈਲਸੀ ਹੈ ਨਾ। ਬੱਚਿਆਂ ਦੇ ਅੰਦਰ ਤਾਂ ਐਸਾ ਕੁਛ ਵੀ ਨਹੀਂ ਹੈਗਾ। ਬੱਚੇ ਤਾਂ ਐਸੀ ਭਾਵਨਾ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਇੱਕ ਜਿਵੇਂ ਹੁੰਦਾ ਨਾ ਵੀ ਇੱਕ ਸਾਧ ਸੰਤ ਰੱਬ ਰੂਪ ਜਿਹਨੂੰ ਕਹਿੰਦੇ ਅਸੀਂ, ਹੈ ਨਾ, ਬੱਚੇ ਦੇ ਅੰਦਰ ਤਾਂ ਐਸਾ ਕੁਛ ਵੀ ਨਹੀਂ ਹੁੰਦਾ। ਉਹਨੂੰ ਤਾਂ ਗਲ ਨਾਲ ਲਾਇਆ ਤੇ ਉਹਨੇ ਤਾਂ ਚੁੱਪ ਹੋ ਗਿਆ, ਉਹਨੂੰ ਭੁੱਖ ਲੱਗੀ ਹੈ ਤੇ ਉਸੇ ਵੇਲੇ ਰਜਿੰਦਰ ਕੌਰ ਨੇ ਉਹਨੂੰ ਜਦੋਂ ਬੋਟਲ ਦਿੱਤੀ ਹੈ ਤੇ ਬੱਚੇ ਨੂੰ ਇੱਕਦਮ ਉਹ ਮਿਲ ਗਿਆ ਵੀ ਹਾਂ ਬਸ ਮੈਨੂੰ ਮੈਨੂੰ ਮੇਰਾ ਮਿਲ ਗਿਆ। ਮਸਲਾ ਤੇ ਸਾਡੇ ਅੰਦਰ ਅਸੀਂ ਨਾ ਭਾਵੇਂ ਅੱਜ ਮੈਂ ਤਾਂ ਇਹ ਮਹਿਸੂਸ ਕਰਦਾ ਵੀ ਅਸੀਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਵੀ ਅੱਜ ਜ਼ਮਾਨਾ ਜਿਹੜਾ ਬੜਾ ਐਡਵਾਂਸ ਹੈ, ਨੌਲੇਜ ਸਾਨੂੰ ਬਹੁਤ ਜ਼ਿਆਦਾ ਹੈ, ਪਰ ਸਾਡੇ ਅੰਦਰ ਇੰਨਾ ਇਨਸਾਨੀਅਤ ਦਾ ਕਾਲ ਹੈਗਾ। ਭਾਵੇਂ ਅਸੀਂ ਧਾਰਮਿਕ ਕੇਂਦਰਾਂ 'ਤੇ ਵੀ ਬਹੁਤ ਜਾਂਦੇ ਹਾਂ, ਰੱਬ ਦੇ ਨਾਂ 'ਤੇ ਅਸੀਂ ਬੜੇ ਨੱਕ ਵੀ ਰਗੜਦੇ ਹਾਂ, ਮੈਨੂੰ ਤਾਂ ਇੱਦਾਂ ਲੱਗਦਾ ਵੀ ਪੜ੍ਹ ਪੜ੍ਹ ਕੇ ਪੱਥਰ ਹੋ ਗਏ। ਭਾਵੇਂ ਸੰਸਾਰ ਦੀ ਪੜ੍ਹਾਈ ਪੜ੍ਹੀ ਅਸੀਂ, ਭਾਵੇਂ ਕੋਈ ਵੀ ਪੜ੍ਹਾਈ ਪੜ੍ਹਦੀ ਹੈ, ਤੇ ਸੁਣ ਸੁਣ ਕੇ ਹੋ ਗਏ ਕਠੋਰ। ਜਿਸ ਪੜ੍ਹਨੇ ਦੇ ਨਾਲ ਨਾ ਅੰਦਰ ਇਨਸਾਨੀਅਤ ਪੈਦਾ ਹੁੰਦੀ ਹੈ, ਇਨਸਾਨੀਅਤ ਬਚਦੀ ਹੈ, ਉਹ ਪੜ੍ਹਨਾ ਤਾਂ ਹੋਰ ਹੈ, ਉਹ ਤਾਂ ਸੁਣਨਾ ਹੀ ਹੋਰ ਹੈ। ਉੱਧਰ ਨੂੰ ਅਸੀਂ ਸੁਣਦੇ ਨਹੀਂ, ਜੋ ਕੁਛ ਸੁਣ ਰਹੇ ਮੋਬਾਈਲਾਂ ਦੇ ਉੱਤੇ। ਇਨਸਾਨੀਅਤ ਵਾਲੀ ਗੱਲ ਤਾਂ ਬਹੁਤ ਰੇਅਰ ਕੋਈ ਸੁਣਦਾ ਹੋਣਾ। ਤੇ ਮੋਬਾਈਲ ਦਾ ਸਾਨੂੰ ਇੱਦਾਂ ਯੂਜ਼ ਕਰ ਰਿਹਾ ਹੈ ਵੀ ਤੁਹਾਨੂੰ ਕੀ ਦੱਸੀਏ, ਇੱਕ ਸਮਾਂ ਹੁੰਦਾ ਸਿਕੰਦਰ ਕਹਿੰਦਾ ਸੀ ਮੈਨੂੰ ਸਮਾਂ ਮਿਲ ਜਾਏ, ਇੰਨੇ ਮੁਲਕਾਂ ਨੂੰ ਜਿੱਤਣ ਵਾਲੇ ਨੂੰ ਤੇ ਮੈਨੂੰ ਲੱਗਦਾ ਪੰਜ ਮਿੰਟ ਦਾ ਵੀ ਸਮਾਂ ਨਹੀਂ ਮਿਲ ਸਕਿਆ। ਤੇ ਇੰਨਾ ਸਮਾਂ ਕੀਮਤੀ ਹੈ, ਉਹ ਸਾਡਾ ਲੱਗ ਕਿੱਥੇ ਰਿਹਾ, ਤੇ ਜਿੱਥੇ ਲੱਗ ਰਿਹਾ ਉਹਦੀ ਦੇਣ ਹੈਗੀ ਹੈ ਕਿ ਬੱਚੇ ਅੱਜ ਇੱਦਾਂ ਆਪਣੇ ਮਤਲਬ ਪੇਟ 'ਚੋਂ ਜਿਹੜੇ ਇਹਦੇ ਪੇਟ ਤੋਂ ਜੰਮੇ ਬੱਚੇ ਨੂੰ ਇਸ ਤਰੀਕੇ ਨਾਲ ਹਨੇਰੀ ਜਗ੍ਹਾ ਦੇ ਉੱਤੇ, ਵੀਰਾਨ ਥਾਵਾਂ ਦੇ ਉੱਤੇ, ਨੀਲੇ ਆਕਾਸ਼ ਦੇ ਥੱਲੇ, ਇੰਨੇ ਖਤਰਨਾਕ ਹਾਲਾਤਾਂ ਦੇ ਵਿੱਚ ਪਾ ਜਾਣਾ, ਤਾਂ ਮਤਲਬ ਇਹੀ ਦੱਸ ਰਿਹਾ ਵੀ ਸਾਡੇ ਸਮਾਜ ਦੀ ਤਸਵੀਰ ਕੈਸੀ ਬਣ ਚੁੱਕੀ ਹੈ, ਹਾਲਾਤ ਕੈਸੇ ਬਣ ਚੁੱਕੇ ਹੈ, ਅਸੀਂ ਕਿੱਧਰ ਨੂੰ ਜਾ ਰਹੇ ਹਾਂ।
ਤੇ ਸਾਡੇ ਅੰਦਰ ਇਨਸਾਨ ਜਿਹੜਾ ਅੰਦਰਲਾ ਬਿਲਕੁਲ ਖਤਮ ਹੋ ਚੁੱਕਿਆ। ਔਰ ਇਹ ਦੋ ਲੱਤਾਂ ਵਾਲਾ ਜਾਨਵਰ ਹੁਣ ਕਿੰਨਾ ਖਤਰਨਾਕ ਹੋ ਗਿਆ, ਜਿਹੜਾ ਆਪਣੇ ਬੱਚੇ ਦਾ ਨਹੀਂ ਬਣ ਰਿਹਾ, ਜਿਹੜਾ ਆਪਣੇ ਮਾਂ-ਬਾਪ ਦਾ ਨਹੀਂ ਬਣ ਰਿਹਾ, ਜਿਹੜਾ ਆਪਣੇ ਜੀਵਨ ਸਾਥੀ ਦਾ ਨਹੀਂ ਬਣ ਰਿਹਾ, ਇਹ ਸਮਾਜ ਦੇ ਲਈ ਕਿੰਨਾ ਖਤਰਨਾਕ ਹੋਊਗਾ। ਜੇ ਅਸੀਂ ਇਹ ਆਪਣੀ ਭੈੜੀ ਚਾਲ ਨੂੰ ਨਾ ਸਮਝਿਆ ਨਾ ਵੀ ਅਸੀਂ ਕਿਹੋ ਜਿਹੀ ਸੋਚ ਦੇ ਮਾਲਕ ਹਾਂ, ਤੇ ਮੈਨੂੰ ਲੱਗਦਾ ਇਹ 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 ਸਭ ਤੋਂ ਪਹਿਲਾਂ, ਜਿਵੇਂ ਸਭ ਤੋਂ ਬਾਅਦ ਚ ਪੈਦਾ ਹੋਇਆ ਨਾ ਮਨੁੱਖ, ਇਸ ਤੋਂ ਪਹਿਲਾਂ ਜਿਹੜੇ ਆਰਗੈਨਿਜ਼ਮ ਪਾਣੀ 'ਚ ਪੈਦਾ ਹੋਏ, ਜਿਵੇਂ ਆਪਾਂ ਦੇਖ ਰਹੇ ਹਾਂ ਨਾ, ਵਿਚਾਰਦੇ ਹਾਂ ਜਾਂ ਰਿਸਰਚ ਦੇਖ ਰਹੇ ਹਾਂ, ਤੇ ਮੈਨੂੰ ਲੱਗਦਾ ਇਹਨੇ ਖਤਮ ਵੀ ਸਭ ਤੋਂ ਪਹਿਲਾਂ ਹੋ ਜਾਣਾ। ਅੱਜ ਕੱਲ੍ਹ ਤਾਂ ਇੰਨੀ ਮੈਂਟਲ ਹੈਲਥ ਵੀਕ ਹੋ ਗਈ ਇਨਸਾਨ ਦੀ, ਇਹ ਇਹ ਕਮਜ਼ੋਰ ਮੈਂਟਲ ਹੈਲਥ ਦੀ ਨਿਸ਼ਾਨੀ ਹੈ ਜੋ ਕੁਛ ਆਪਾਂ ਦੇਖ ਰਹੇ ਹਾਂ। ਆਪਣਿਆਂ ਦੇ ਲਈ ਵੀ ਜ਼ਿੰਮੇਵਾਰੀਆਂ ਚੱਕਣ ਨੂੰ ਤਿਆਰ ਨਹੀਂ ਹੈਗੇ ਵੱਡੀ ਗਿਣਤੀ 'ਚ। ਅੱਜ ਕੱਲ੍ਹ ਦਾ ਹਾਲਾਤ ਤੁਹਾਡੇ ਸਾਹਮਣੇ, ਤੁਸੀਂ ਤਾਂ ਸਾਡੇ ਨਾਲੋਂ ਕਿਤੇ ਵੱਧ ਇਸ ਗੱਲ ਨੂੰ ਸਟੱਡੀ ਕਰ ਲਿਆ ਹੋਣਾ ਕਿ ਅੱਜ ਕੱਲ੍ਹ ਦਾ ਲਾਈਫ ਸਟਾਈਲ ਜਿਹੜਾ ਹੈਗਾ ਵੀ ਮਤਲਬ ਇੰਨਾ ਭੱਜ ਰਿਹਾ ਜ਼ਿੰਮੇਵਾਰੀਆਂ ਤੋਂ। ਕੋਈ ਕਹਿੰਦਾ ਜੀ ਮੈਂ ਬੱਚੇ ਨੂੰ ਪਾਲ ਨਹੀਂ ਸਕਦਾ, ਬੱਚੇ ਪ੍ਰਤੀ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ, ਮੇਰੀ ਪਰਸਨਲ ਲਾਈਫ ਜਿਹੜੀ ਹੈਗੀ ਹੈ ਉਹ ਇਫੈਕਟ ਹੁੰਦੀ ਹੈ। ਤੇ ਕਿੰਨੇ ਤਰ੍ਹਾਂ ਦੇ, ਕੋਈ ਕਹਿੰਦਾ ਜੀ ਪੜ੍ਹਾਈ ਕੋਸਟਲੀ, ਅਸੀਂ ਬੱਚੇ ਨੂੰ ਪੜ੍ਹਾਵਾਂਗੇ ਕਿੱਦਾਂ, ਉਹ ਉਹਦੇ ਕਰਕੇ ਬਹੁਤ ਸਮਝਣ ਲੱਗ ਜਾਂਦੇ ਆ। ਕੋਈ ਇੰਨੀ ਇਨਸਿਕਿਉਰਿਟੀ ਫੀਲ ਕਰ ਰਿਹਾ ਹੈਗਾ, ਮਤਲਬ ਉਹਨਾਂ ਦੇ ਅੰਦਰ ਮਤਲਬ ਮੈਂਟਲ ਗਰੋਥ ਇੰਨੀ ਰੁਕ ਗਈ ਹੈ, ਕੌਨਫੀਡੈਂਸ ਦਾ ਲੈਵਲ ਇੰਨਾ ਜ਼ਿਆਦਾ ਘਟ ਗਿਆ ਹੈ ਕਿ ਜਿਹੜੇ ਫੈਸਲੇ ਲੈਂਦੇ ਆ ਨਾ ਇਨਸਾਨ ਹੋਣ ਤੇ ਬਹੁਤ ਵੱਡੇ ਕੁਐਸਚਨ ਮਾਰਕ ਲਗਾ ਰਹੇ ਆ ਉਹਨਾਂ ਦੇ। ਉਹਨਾਂ ਨੂੰ ਇਹ ਨਹੀਂ ਕਿ ਅਸੀਂ ਨਹੀਂ ਹਾਲਾਤਾਂ ਨੂੰ ਬਦਲ ਸਕਦੇ ਹੈਗੇ। ਜਿਵੇਂ ਇੱਕ ਇਨਸਾਨ, ਕਮਜ਼ੋਰ ਇਨਸਾਨ ਤਾਂ ਝੂਰਦਾ ਹੀ ਨਾ, ਬਲੇਮ ਕੰਪਲੇਂਟ ਹੀ ਕਰਦਾ। ਪਰ ਇਹ ਸਾਰੀਆਂ ਚੀਜ਼ਾਂ ਜੋ ਅਸੀਂ ਦੇਖ ਰਹੇ ਹਾਂ, ਇੱਕ ਬਹੁਤ ਹੀ ਕਮਜ਼ੋਰ ਮਾਨਸਿਕਤਾ ਦਾ ਨਤੀਜਾ ਹੈ। ਪਰ ਜੇਕਰ ਇਹ ਕਮਜ਼ੋਰ ਜਿਹੜੀ ਸਾਡੀ ਮਾਨਸਿਕਤਾ ਹੈ, ਇਹਦਾ ਕਾਰਨ ਕੀ ਹੈ? ਇਨਵਾਇਰਮੈਂਟ। ਇਨਵਾਇਰਮੈਂਟ ਕਿੱਥੋਂ? ਮਾਂ ਦੇ ਪੇਟ ਤੋਂ। ਮਾਂ ਦੇ ਪੇਟ ਤੋਂ ਹੀ ਜੋ ਸਾਨੂੰ ਇੰਪ੍ਰੈਸ਼ਨ ਮਿਲਣੇ ਸ਼ੁਰੂ ਹੋ ਜਾਂਦੇ ਆ ਨਾ, ਤੇ ਉਹੀ ਸਾਡੇ ਫਿਰ ਜਿਹੜੇ ਸੰਸਕਾਰ ਹੈ ਸਾਨੂੰ ਬਾਹਰ ਆ ਕੇ ਸਾਨੂੰ ਪ੍ਰਭਾਵਿਤ ਕਰਦੇ ਆ। ਤੇ ਫਿਰ ਉਸ ਤੋਂ ਬਾਅਦ ਸਕੂਲਾਂ 'ਚ ਜਾਂਦੇ ਆ, ਸਕੂਲਾਂ ਦੇ ਵਿੱਚ ਵੀ ਇਨਸਾਨ ਬਣਨ ਦੀ ਸਿੱਖਿਆ ਨਹੀਂ, ਪਰਿਵਾਰ ਦੇ ਵਿੱਚ ਵੀ ਸਾਨੂੰ ਅੱਛੇ ਸੰਸਕਾਰ ਵੀ ਸਿੱਖਿਆ ਤੋਂ ਪਹਿਲਾਂ ਅੱਛੇ ਸੰਸਕਾਰ ਦੇ ਦਈਏ। ਤੇ ਗੁਰੂਆਂ ਪੀਰਾਂ ਫਕੀਰਾਂ ਨੂੰ ਦੇਖਦੇ ਹਾਂ ਅਸੀਂ, ਪਹਿਲਾਂ ਅੱਛੇ ਸੰਸਕਾਰ ਦਿੰਦੇ ਸੀ। ਪਹਿਲਾਂ ਪੜ੍ਹਾਈਆਂ ਵੀ ਕਿੱਥੇ ਹੁੰਦੀਆਂ ਸੀ? ਜਿੱਥੇ ਨੇਕ ਕਹਿ ਲਓ ਵੀ ਧਾਰਮਿਕ ਕੇਂਦਰ ਹੁੰਦੇ ਸੀ ਨਾ, ਜਿੱਥੇ ਉੱਥੇ ਨੇਕ ਧਰਮੀ ਪੁਰਸ਼ ਹੁੰਦੇ ਸੀ ਜਿਹੜੇ ਕਿ ਵਿਤਕਰੇ ਨਹੀਂ ਸੀ ਕਰਦੇ ਹੁੰਦੇ, ਉਸ ਪਰਮ ਸ਼ਕਤੀ 'ਚ ਵਿਸ਼ਵਾਸ ਰੱਖਦੇ ਸੀ, ਉਹਦੇ ਆਧਾਰ ਤੇ ਸਭ ਦੇ ਵਿੱਚ ਮਾਨਵਤਾਵਾਦ ਪੈਦਾ ਕਰਦੇ ਸੀ, ਜਿਹਦੇ ਵਿੱਚੋਂ ਅਧਿਆਤਮਵਾਦ ਫਿਰ ਜਨਮ ਲੈਂਦਾ ਹੈਗਾ। ਪਰ ਅੱਜ ਤਾਂ ਸਾਨੂੰ ਕਹਿੰਦੇ ਵੀ ਤੂੰ ਜੇ ਫਲਾਣੇ ਦਾ ਬੱਚਾ ਉਹਨੂੰ ਪ੍ਰੋਬਲਮ ਹੈ ਤੇ ਤੂੰ ਕੀ ਲੈਣਾ? ਕਹਿੰਦਾ ਜੀ ਮੈਨੂੰ ਅੱਜ ਜੇ ਬੱਚਾ ਕਹਿ ਦੇਵੇ ਨਾ ਵੀ ਅੱਜ ਇੱਕ ਬਜ਼ੁਰਗ ਮਿਲਿਆ ਸੀ, ਸੜਕ ਨਹੀਂ ਸੀ ਪਾਰ ਹੁੰਦਾ, ਨਹੀਂ ਤੂੰ ਕੁਛ ਨਹੀਂ ਲੈਣਾ, ਤੂੰ ਨਹੀਂ ਕਿਸੇ ਨੂੰ ਹੱਥ ਲਾਉਣਾ। ਤੇ ਅਸੀਂ ਤਾਂ ਜੇਕਰ ਬੱਚਾ ਕੋਈ ਅੱਛੀ ਗੱਲ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕਿਸੇ ਦੀ ਸਪੋਰਟ ਕਰਨ ਬਾਰੇ ਸਲਾਹ ਵੀ ਲੈ ਲਵੇ, ਮੈਕਸੀਮਮ ਜਿਹੜੇ ਹੈਗੇ ਪੇਰੈਂਟਸ ਉਹਨੂੰ ਇਹਨਾਂ ਗੱਲਾਂ ਤੋਂ ਰੋਕ ਦਿੰਦੇ ਆ। ਉੱਥੋਂ ਹੀ ਤਾਂ ਆਚਾਰ ਭ੍ਰਿਸ਼ਟ ਹੋਣਾ ਸ਼ੁਰੂ ਹੋ ਜਾਂਦਾ। ਭ੍ਰਿਸ਼ਟਾਚਾਰ ਕਿੱਥੋਂ ਫੈਲ ਰਿਹਾ? ਇਹ ਭ੍ਰਿਸ਼ਟਾ ਭ੍ਰਿਸ਼ਟ ਹੋਏ ਆਚਾਰ ਦਾ ਹੀ ਤਾਂ ਨਤੀਜਾ, ਜਿਹਦੇ ਵਿੱਚ ਇਨਸਾਨੀਅਤ ਦਾ ਕਾਲਮਣ ਇੰਨੇ ਵੱਡੇ ਪੱਧਰ ਤੇ ਪੈ ਗਿਆ ਕਿ ਹੋਰ ਨੂੰ ਤਾਂ ਕੀ, ਆਪਣੇ ਬੱਚਿਆਂ ਨੂੰ ਵੀ ਜਿਹੜਾ ਹੈਗਾ ਸੁੱਟਣ ਲੱਗ ਗਏ।
ਧੰਨਵਾਦ ਖਾਲਸਾ ਸਾਡੇ ਨਾਲ ਜੁੜਨ ਦੇ ਲਈ। ਤਾਂ ਇਹ ਘਟਨਾ ਤੁਹਾਨੂੰ ਅਸੀਂ ਦੁਬਾਰਾ ਦਿਖਾ ਰਹੇ ਹਾਂ ਆਪਣੀ ਸਕਰੀਨ ਦੇ ਉੱਪਰ ਕਿ ਇੱਕ ਬੱਚਾ ਦੇਰ ਰਾਤ ਕੋਈ ਮਾਂ-ਬਾਪ, ਉਹ ਅਸੀਂ ਮਾਂ-ਬਾਪ ਸ਼ਬਦ ਤਾਂ ਵਰਤ ਰਹੇ ਹਾਂ, ਪਰ ਅਸੀਂ ਕਹਾਂਗੇ ਇੱਕ ਅਜਿਹਾ ਮਾਂ-ਬਾਪ ਜਿਹਦੇ ਵਿੱਚੋਂ ਮਾਨਵਤਾ ਝਲਕਦੀ ਵੀ ਨਹੀਂ, ਦੂਰ ਦੂਰ ਤੱਕ ਨਹੀਂ ਝਲਕਦੀ। ਆਪਣੇ ਮਾਂ ਬਾ ਆਪਣੇ ਬੱਚੇ ਲਈ ਉਹ ਮਾਂ ਬਾਪ ਜਿਹੜਾ ਪਰਾਇਆ ਹੋ ਚੁੱਕਿਆ ਸੀ, ਇੰਨਾ ਖੂਨ ਚਿੱਟਾ ਹੋ ਚੁੱਕਿਆ ਸੀ, ਫੁੱਟਪਾਥ 'ਤੇ ਇਸ ਬੱਚੇ ਨੂੰ ਛੱਡ ਕੇ ਚਲੇ ਗਏ। ਪ੍ਰਭ ਆਸਰੇ ਨੂੰ ਇਹ ਬੱਚੇ ਨੂੰ ਅਡੋਪਟ ਕੀਤਾ ਗਿਆ। ਰਾਤ ਦੇ ਹਨੇਰੇ ਦੇ ਵਿੱਚ ਛੱਡ ਕੇ ਗਏ। ਇਕੱਲਾ ਬੱਚਾ ਵਿਲਕ ਰਿਹਾ ਸੀ, ਦੁੱਧ ਦੀ ਇੱਕ ਇੱਕ ਬੋਤਲ ਸੀ ਉਸਦੇ ਕੋਲ, ਐਵੇਂ ਪਾ ਕੇ ਇੱਕ ਫੁੱਟਪਾਥ 'ਤੇ ਚਲੇ ਗਏ। ਤਾਂ ਹੁਣ ਬੱਚੇ ਦਾ ਇਲਾਜ ਪ੍ਰਭ ਆਸਰਾ ਵੱਲੋਂ ਕਰਾਇਆ ਜਾ ਰਿਹਾ, ਬੱਚਾ ਪ੍ਰਭ ਆਸਰੇ ਦੇ ਵਿੱਚ ਆ। ਤਾਂ ਇਹ ਮਾਨਵਤਾ ਦਾ ਜਿਹੜਾ ਆਏ ਦਿਨ ਨਿਗਾਰ ਆ ਰਿਹਾ, ਉਸ ਦੀ ਇਹ ਬਹੁਤ ਵੱਡੀ ਨਿਸ਼ਾਨੀ ਸੀ ਜਿਹੜੀ ਅਸੀਂ ਇਸ ਤਸਵੀਰਾਂ ਦੇ ਵਿੱਚ ਵੇਖੀ।